ਹੁਣ ਕਿੱਥੇ ਜੇ ਖੜੀ ਹੈ ਗੱਲ, ਕਿਉਂ ਨਹੀਂ ਬੁੱਢਾ ਨਾਲਾ ਸਾਫ਼ ਹੋ ਰਿਹਾ? ਕਿਉਂਕਿ ਤੁਸੀਂ ਚੇਅਰਮੈਨ ਰਹਿ ਲਏ, ਹੋਰ ਵੀ ਚਲੋ ਚੇਅਰਮੈਨ ਆਉਂਦੇ ਰਹੇ, ਚੀਜ਼ਾਂ ਅਫਸਰ ਬਦਲਦੇ ਰਹੇ, ਪਰ ਇਹ ਚੀਜ਼ਾਂ ਸੈੱਟ ਕਿਉਂ ਨਹੀਂ ਹੋ ਪਾਈਆਂ?
ਹਾਂਜੀ।
ਸਵਾਲ ਇਸ ਚੀਜ਼ ਤੇ ਉੱਠਦਾ ਹੈ ਕਿ ਲੋਕ ਮਰੀ ਜਾ ਰਹੇ ਆ, ਜੇ ਲੋਕ ਹੀ ਨਾ ਰਹੇ ਤਾਂ ਫਿਰ ਫੈਕਟਰੀਆਂ ਦਾ ਵੀ ਕੀ ਕਰਨਾ, ਫਿਰ ਸਾਰੇ ਸਿਸਟਮ ਦਾ ਕੀ ਕਰਨਾ?
ਅੱਜ ਦੀ ਤਰੀਕ ਵਿੱਚ ਇਹ ਦੁਨੀਆ ਦੇ ਪਹਿਲੇ 10 ਜਿਹੜੇ ਪ੍ਰਦੂਸ਼ਿਤ ਸ਼ਹਿਰ ਨੇ, ਉਹਨਾਂ ਵਿੱਚ ਸਾਡੇ ਲੁਧਿਆਣੇ ਦਾ ਨਾਂ ਆਉਂਦਾ। ਸੋ ਸਾਨੂੰ ਹੁਣ ਲੋਕੀ ਜ਼ਿਆਦਾ ਪੋਲਿਊਸ਼ਨ ਕਰਕੇ ਜਾਣਦੇ ਨੇ, ਰਾਦਰ ਕਿ ਇਹ ਕਿਹਾ ਜਾਵੇ ਕਿ ਲੁਧਿਆਣਾ ਇੱਕ ਇੰਡੀਆ ਦਾ ਮਾਨਚੈਸਟਰ ਸਿਟੀ ਹੈ।
ਪੰਜਾਬ Pollution Control Board ਦੇ ਤੁਸੀਂ ਚੇਅਰਮੈਨ ਵੀ ਰਹੇ ਹੋ ਔਰ Pollution Control Board ਤੇ ਸਭ ਤੋਂ ਵੱਧ ਸਵਾਲ ਖੜੇ ਹੋ ਰਹੇ ਆ ਇਹਨਾਂ ਦਿਨਾਂ ਦੇ ਵਿੱਚ ਕਿ ਆਖਰਕਾਰ ਅੱਖਾਂ ਮੀਚ ਕੇ ਬੈਠਾ ਬੋਰਡ, ਔਰ ਜੇ ਇਹਨਾਂ ਨੇ ਕੰਮ ਠੀਕ ਕੀਤਾ ਹੋਵੇ ਜਾਂ ਕੀਤਾ ਹੁੰਦਾ ਪਹਿਲਾਂ ਤਾਂ ਸ਼ਾਇਦ ਅੱਜ ਇਹ ਸਿਚੁਏਸ਼ਨ ਨਾ ਹੁੰਦੀ। ਐਗਜ਼ੈਕਟ ਕਹਾਣੀ ਕਿੱਥੇ ਜੇ ਖੜੀ ਹੈ?
ਮੈਨੂੰ ਇਸ ਗੱਲ 'ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜਾ 15 MLD ਦਾ ਜਿਹੜਾ CTP ਸੀ, ਉਹ ਮੇਰੀ ਟਰਮ ਪੂਰੇ ਹੋਣ ਤੋਂ 6 ਮਹੀਨੇ ਪਹਿਲਾਂ ਆਪਰੇਟਿਵ ਹੋ ਗਿਆ। ਮੈਂ ਕਮਿਸ਼ਨਰ ਤੇ ਮੇਅਰ ਲੁਧਿਆਣਾ ਨੂੰ ਦੋਨਾਂ ਨੂੰ ਬੁਲਾਇਆ, ਉਹਨਾਂ ਨੂੰ ਕਿਹਾ ਕਿ ਸਾਨੂੰ ਇਹ ਕੰਮ ਕਰਨਾ ਚਾਹੀਦਾ। ਇੱਕ ਸਾਲ ਤੱਕ ਉਹਨਾਂ ਵੱਲੋਂ ਕੋਈ ਕੰਮ ਨਹੀਂ ਕੀਤਾ ਗਿਆ। ਪੰਜਾਬ ਪੋਲਿਊਸ਼ਨ ਕੰਟਰੋਲ ਨੇ ਪਹਿਲੀ ਵਾਰੀ ਆਪਣੀ ਐਗਜ਼ਿਸਟੈਂਸ 'ਚ ਆਉਣ ਤੋਂ ਬਾਅਦ ਪਹਿਲੀ ਵਾਰੀ ਮੇਅਰ ਤੇ ਚੇਅਰਮੈਨ ਨੂੰ ਪ੍ਰੋਸੀਕਿਊਟ ਕੀਤਾ, ਕੋਰਟ ਦੇ ਵਿੱਚ ਕਿ ਇਹਨਾਂ ਦੇ ਅਗੇਂਸਟ ਕੇਸ ਫਾਈਲ ਕੀਤਾ। CM ਸਾਡੇ ਕੈਪਟਨ ਸਾਹਿਬ ਸੀ, ਉਹਨਾਂ ਨੇ ਬੁਲਾ ਕੇ ਕਿਹਾ ਕਿ ਡਾਕਟਰ ਮਰਵਾਹਾ, ਸਾਨੂੰ ਇਹਨਾਂ ਨੂੰ ਕੋਈ ਤੁਸੀਂ ਮੌਕਾ ਦਿੱਤਾ? ਮੈਂ ਕਿਹਾ ਜੀ ਦਿੱਤਾ ਹੈ। ਤੁਸੀਂ ਮੈਨੂੰ ਉਹਨਾਂ ਨੇ ਕਿਹਾ ਕਿ ਦੱਸੋ ਕੀ ਚਾਹੁੰਦੇ ਹੋ? ਮੈਂ ਕਿਹਾ ਜੀ ਮੈਂ ਪਿਛਲੇ 40-50 ਸਾਲ ਤੋਂ ਇਹੀ ਸੁਣ ਰਿਹਾ ਕਿ ਸਰਕਾਰਾਂ ਕੋਲ ਪੈਸੇ ਨਹੀਂ ਅਤੇ ਟਰੀਟਮੈਂਟ ਸਿਸਟਮ ਨਹੀਂ ਲੱਗ ਰਹੇ ਅਤੇ ਸਾਡੇ ਸ਼ਹਿਰ ਦੀ, ਸਾਡੇ ਮੁਲਕ ਦੀ ਬੁੱਢੇ ਨਾਲੇ ਕਰਕੇ ਬਦਨਾਮੀ ਹੋ ਰਹੀ।
ਜਦੋਂ ਉਹਨਾਂ ਨੇ ਰਾਜ ਸਭਾ 'ਚ ਮੁੱਦਾ ਚੁੱਕਿਆ ਸਤਨਾਮ ਸਿੰਘ ਸੰਧੂ ਹੁਣਾਂ ਨੇ, ਉਦੋਂ ਪਹਿਲਾਂ ਤੁਹਾਡੀ ਮੁਲਾਕਾਤ ਹੋਈ ਜਾਂ ਬਾਅਦ 'ਚ ਮਿਲੇ ਤੁਸੀਂ ਸੁਜੈਸ਼ਨ ਦਿੱਤੇ?
ਹਾਂਜੀ ਹਾਂਜੀ। ਸੰਧੂ ਸਾਹਿਬ ਨੇ ਪਹਿਲਾਂ ਤਾਂ ਇਹ ਕਿਹਾ ਕਿ ਸਾਨੂੰ ਵਲੀਪੁਰ ਤੋਂ ਲੈ ਕੇ ਰਾਜਸਥਾਨ ਤੱਕ ਇੱਕ ਡਾਟਾ ਜਨਰੇਟ ਕਰਨਾ ਜੀ, ਕਿਉਂਕਿ ਸਾਨੂੰ ਪਤਾ ਤਾਂ ਹੋਵੇ ਕਿ ਸਾਡੇ ਕਿੰਨੇ ਕੁ ਲੋਕ ਕਿਹੜੀ ਬਿਮਾਰੀ ਨਾਲ, ਇਹ ਪਾਣੀ ਕਰਕੇ ਬਿਮਾਰ, ਠੀਕ ਹੈ। ਉਹ ਜੇ ਸਾਡੇ ਕੋਲ ਡਾਟਾ ਹੋਏਗਾ, ਕੁਛ ਪੇਸ਼ੈਂਟ ਉਹਦੇ ਕੋਲ ਇਨੀਸ਼ੀਅਲ ਸਟੇਜ 'ਤੇ ਹੋਣਗੇ, ਕੁਛ ਲਾਸਟ ਸਟੇਜ 'ਤੇ ਹੋਣਗੇ, ਉਹਨਾਂ ਦਾ ਟਰੀਟਮੈਂਟ ਦਾ ਉਹੋ ਜਿਹਾ ਇੰਪੈਕਟ ਹੈ, ਉਹ ਜਿਹਾ ਸਾਨੂੰ ਵੇ ਆਊਟ ਲੱਭਣਾ ਪਏਗਾ। ਸਤਨਾਮ ਸਿੰਘ ਸੰਧੂ ਹੋਣਾਂ ਨੇ, ਆਪਣੇ ਰਾਜ ਸਭਾ ਦੇ ਮੈਂਬਰ ਨੇ, ਇਹਨਾਂ ਨੇ ਇਹ ਇਸ਼ੂ ਜਿਹੜਾ ਹੈਗਾ ਗਵਰਨਰ ਤੱਕ ਵੀ ਚੱਕਿਆ।
ਲੁਧਿਆਣੇ ਦੀਆਂ ਡੇਅਰੀ ਦਾ ਵੀ ਇਸ਼ੂ ਸੀਗਾ ਕਿ ਡੇਅਰੀ ਦਾ ਵੀ ਗੋਹਾ ਸਿੱਟ ਜਾਂਦੇ ਨੇ, ਉਹਨਾਂ ਦਾ ਮਲ ਮੂਤਰ ਉਹਦੇ 'ਚ ਆ ਰਿਹਾ, ਉਹ BOD ਤੇ ਇੰਪੈਕਟ ਕਰਦਾ।
ਗੋਬਰ ਗੋਹਾ ਸੁੱਟ ਜਾਂਦੇ ਕਹਿੰਦੇ,
ਉਦੋਂ ਇਹ ਮੂਵਮੈਂਟ ਚੱਲ ਰਹੀ ਸੀ ਕਿ ਇਹ ਡੇਅਰੀਆਂ ਨੂੰ ਕਿਸੇ ਸੈਪਰੇਟ ਪਲੇਸ ਤੇ ਮੂਵ ਕਰਕੇ ਉਹਨਾਂ ਤੋਂ ਉਹਨਾਂ ਦੀ ਜਿਹੜੀ ਕੈਟਲ ਡੰਗ ਨੂੰ ਅਸੀਂ ਗੋਬਰ ਗੈਸ ਲਈ ਜਾਂ ਹੋਰ ਕੰਮਾਂ ਲਈ ਯੂਜ਼ ਕਰੀਏ, ਜਿਹੜਾ ਮਲ ਮੂਤਰ ਨੂੰ ਟਰੀਟ ਕਰਕੇ ਅਸੀਂ ਬੁੱਢੇ ਨਾਲੇ ਤੱਕ ਲੈ ਕੇ।
ਗਰਾਊਂਡ ਪੱਧਰ ਤੇ ਜੇ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਕੀ ਸਮਰੱਥਾ ਨਹੀਂ ਸੀ ਕਿ ਸਰਕਾਰਾਂ ਦੇ ਕੋਲ, ਜਾਂ ਸਿਸਟਮ ਦੇ ਵਿੱਚ ਹੀ ਕਮਜ਼ੋਰੀ ਹੈ, ਵੀਕਨੈਸ ਇੰਨੀ ਹੈ, ਸਿਸਟਮ ਇੰਨਾ ਵੀਕ ਹੈ ਕਿ ਬੁੱਢਾ ਨਾਲਾ ਹੀ ਠੀਕ ਨਹੀਂ ਹੋ ਪਾ ਰਿਹਾ? ਕਿਉਂਕਿ ਐਡੀ ਜੇ ਸਰਕਾਰ ਦੀ ਕੋਈ will power ਹੋਵੇ, ਸਿਸਟਮ ਦੀ will power ਹੋਵੇ ਤਾਂ ਠੀਕ ਹੋ ਸਕਦਾ।
ਹੋ ਸਕਦਾ ਕਿ ਜਦੋਂ ਪ੍ਰੈਸ਼ਰ ਬਿਲਡ ਅਪ ਕੀਤਾ ਉਦੋਂ ਪ੍ਰੋਜੈਕਟ ਵੀ ਬਣਿਆ ਤੇ ਪੈਸੇ ਵੀ ਆਏ।
Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਪੰਜਾਬ ਦੇ ਪ੍ਰਦੂਸ਼ਿਤ ਪਾਣੀਆਂ ਦਾ ਮਸਲਾ ਚਰਚਾ ਦੇ ਵਿੱਚ ਹੈ। ਪੰਜਾਬ ਪੰਜ ਦਰਿਆਵਾਂ ਦੀ ਧਰਤੀ, ਪੰਜਾਬ ਦਾ ਨਾਂ ਹੀ ਪਾਣੀਆਂ ਤੇ ਹੈ, ਪਰ ਹੁਣ ਪਾਣੀ ਜੋ ਹੈ ਦਰਿਆਵਾਂ ਦੇ ਵਿੱਚ ਜ਼ਹਿਰ ਵੰਡ ਰਿਹਾ, ਜਿਸ ਕਰਕੇ ਲੋਕਾਂ ਨੂੰ ਬਿਮਾਰੀਆਂ ਫੈਲ ਰਹੀਆਂ ਨੇ। ਇਸ ਕਰਕੇ ਚਰਚਾ ਹੋ ਰਹੀ ਹੈ ਕਿ ਬੁੱਢਾ ਨਾਲਾ ਜੋ ਹੈ ਉਹ ਪ੍ਰਦੂਸ਼ਣ ਫੈਲਾ ਰਿਹਾ, ਇਸ ਕਰਕੇ ਸਤਲੁਜ ਜਿਹੜਾ ਪਾਣੀ ਪੈ ਰਿਹਾ ਉਹ ਬੰਦ ਹੋਣਾ ਚਾਹੀਦਾ ਹੈ। ਕਮੇਟੀਆਂ ਬਣ ਗਈਆਂ, ਮੋਰਚੇ ਇਸ ਤੇ ਬਣੇ, ਪਰ Pollution Control Board ਤੇ ਸਵਾਲ ਖੜੇ ਹੁੰਦੇ ਰਹੇ ਕਿ ਆਖਰਕਾਰ ਕਿਉਂ ਅੱਖਾਂ ਮੀਚ ਕੇ Pollution Control Board ਬੈਠਾ ਹੈ। ਗੱਲਬਾਤ ਕਰਾਂਗੇ, SS Marwaha ਸਾਹਿਬ ਸਾਡੇ ਨਾਲ ਨੇ, ਪੰਜਾਬ Pollution Control Board ਦੇ ਸਾਬਕਾ ਚੇਅਰਮੈਨ ਨੇ ਔਰ ਇਹ ਹਮੇਸ਼ਾ ਮਸਲੇ ਤੇ ਖੁੱਲ੍ਹ ਕੇ ਬੋਲਦੇ ਰਹੇ ਹੈ। ਕਿਹੋ ਜਿਹੇ ਐਕਸ਼ਨ ਇਹਨਾਂ ਨੇ ਕੀਤੇ ਤੇ ਹੁਣ ਗੱਲ ਕਿੱਥੇ ਜੇ ਖੜੀ ਹੈ, ਕਿਉਂਕਿ ਮਸਲਾ ਸੰਸਦ 'ਚ ਵੀ ਉੱਠਿਆ, ਉਸ ਤੋਂ ਬਾਅਦ ਫਿਰ ਗਵਰਨਰ ਨੇ ਵੀ ਨੋਟਿਸ ਲਿਆ ਔਰ ਸਰਕਾਰ ਵੀ ਕਹਿ ਰਹੀ ਹੈ, ਪੰਜਾਬ ਸਰਕਾਰ ਕਹਿ ਰਹੀ ਕਿ ਅਸੀਂ ਇਹਦੇ ਤੇ ਵਰਕਆਊਟ ਕਰ ਰਹੇ ਹਾਂ ਔਰ ਉੱਥੇ ਹੀ ਕਾਲੇ ਪਾਣੀਆਂ ਦਾ ਮੋਰਚਾ ਵੀ ਲੱਗਣ ਜਾ ਰਿਹਾ ਸੀ, ਉਹਨਾਂ ਦੇ ਵੱਲੋਂ ਵੀ ਸਰਕਾਰ ਨੂੰ ਅਲਟੀਮੇਟਮ ਦਿੱਤਾ। ਗੱਲਾਂ ਬਹੁਤ ਸਾਰੀਆਂ ਨੇ, ਗੱਲਬਾਤ ਕਰਾਂਗੇ SS Marwaha ਸਾਹਿਬ ਦੇ ਨਾਲ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Pro Punjab Marwaha ਸਾਹਿਬ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਸਵਾਲ ਇਸੇ ਤੇ ਹੀ ਹੈ ਮੇਰਾ ਕਿ ਪੰਜਾਬ Pollution Control Board ਦੇ ਤੁਸੀਂ ਚੇਅਰਮੈਨ ਵੀ ਰਹੇ ਹੋ ਔਰ Pollution Control Board ਤੇ ਸਭ ਤੋਂ ਵੱਧ ਸਵਾਲ ਖੜੇ ਹੋ ਰਹੇ ਆ ਇਹਨਾਂ ਦਿਨਾਂ ਦੇ ਵਿੱਚ ਕਿ ਆਖਰਕਾਰ ਅੱਖਾਂ ਮੀਚ ਕੇ ਬੈਠਾ ਬੋਰਡ, ਔਰ ਜੇ ਇਹਨਾਂ ਨੇ ਕੰਮ ਠੀਕ ਕੀਤਾ ਹੋਵੇ ਜਾਂ ਕੀਤਾ ਹੁੰਦਾ ਪਹਿਲਾਂ ਤਾਂ ਸ਼ਾਇਦ ਅੱਜ ਇਹ ਸਿਚੁਏਸ਼ਨ ਨਾ ਹੁੰਦੀ। ਐਗਜ਼ੈਕਟ ਕਹਾਣੀ ਕਿੱਥੇ ਜੇ ਖੜੀ ਹੈ, ਮੈਂ ਇਹ ਚਾਹੁੰਦਾ ਕਿ ਤੁਸੀਂ ਖੁੱਲ੍ਹ ਕੇ ਬਰੀਫ ਕਰੋ, ਤੁਸੀਂ ਬਿਹਤਰ ਦੱਸ ਸਕਦੇ ਹੋ ਚੀਜ਼ਾਂ।
ਵਿਕਰਮ, ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ ਕਿ ਮੈਂ 2018 ਤੋਂ 2021 ਤੱਕ 3 ਸਾਲ ਪੰਜਾਬ Pollution Control Board ਦਾ ਚੇਅਰਮੈਨ ਰਿਹਾ ਤੇ ਮੈਂ ਉਦੋਂ ਕੋਸ਼ਿਸ਼ ਕੀਤੀ ਕਿ ਸਾਡਾ ਬੁੱਢੇ ਨਾਲੇ ਦਾ ਮਸਲਾ ਇਹ ਹੱਲ ਹੋਵੇ, ਕਿਉਂਕਿ ਦੁਨੀਆ ਵਿੱਚ ਲੁਧਿਆਣਾ ਜਿਹੜਾ ਸ਼ਹਿਰ ਹੈਗਾ, ਪਹਿਲਾਂ ਇਹਨੂੰ ਕਿਸੇ ਵੇਲੇ ਮਾਨਚੈਸਟਰ ਆਫ ਇੰਡੀਆ ਕਿਹਾ ਜਾਂਦਾ ਸੀ, ਕਿਉਂਕਿ ਇੱਥੇ ਇੰਡਸਟਰੀ ਬਹੁਤ ਅੱਛਾ ਕੰਮ ਕਰ ਰਹੀ ਸੀਗੀ ਤੇ ਅੱਜ ਦੀ ਤਰੀਕ ਵਿੱਚ ਇਹ ਦੁਨੀਆ ਦੇ ਪਹਿਲੇ 10 ਜਿਹੜੇ ਪ੍ਰਦੂਸ਼ਿਤ ਸ਼ਹਿਰ ਨੇ, ਉਹਨਾਂ ਵਿੱਚ ਸਾਡੇ ਲੁਧਿਆਣੇ ਦਾ ਨਾਂ ਆਉਂਦਾ।
ਜੀ
ਸੋ ਸਾਨੂੰ ਹੁਣ ਲੋਕੀ ਜ਼ਿਆਦਾ ਪੋਲਿਊਸ਼ਨ ਕਰਕੇ ਜਾਣਦੇ ਨੇ, ਰਾਦਰ ਕਿ ਇਹ ਕਿਹਾ ਜਾਵੇ ਕਿ ਲੁਧਿਆਣਾ ਇੱਕ ਇੰਡੀਆ ਦਾ ਮਾਨਚੈਸਟਰ ਸਿਟੀ ਹੈਗਾ। ਮੈਂ ਤੁਹਾਡੇ ਨਾਲ ਇਹ ਵੀ ਸਾਂਝਾ ਕਰੂੰਗਾ, ਮੈਂ ਕੋਸ਼ਿਸ਼ ਕੀਤੀ ਕਿ ਇਹਦੇ 'ਚ ਇਹਦਾ ਹੱਲ ਲੱਭਿਆ ਜਾਵੇ। ਮੈਂ ਜਦੋਂ ਟੇਕ ਓਵਰ ਕੀਤਾ, ਮੈਨੂੰ ਦੋ ਤਿੰਨ ਗੱਲਾਂ ਮੇਰੇ ਸਾਹਮਣੇ ਆਈਆਂ। ਪਹਿਲੀ ਗੱਲ ਤਾਂ ਇਹ ਆਈ ਕਿ ਇੰਡਸਟਰੀ ਜਿਹੜੀ ਹੈਗੀ ਆ ਲੁਧਿਆਣੇ ਦੀ, ਉਹ ਇਹਨੂੰ ਕਾਫੀ ਪ੍ਰਦੂਸ਼ਿਤ ਕਰ ਰਹੀ ਸੀਗੀ ਤੇ ਇੰਡਸਟਰੀ ਦੇ ਵਿੱਚ ਜਿਹੜੀ ਟੈਕਸਟਾਈਲ ਐਂਡ ਡਾਈਂਗ ਇੰਡਸਟਰੀ ਆਉਂਦੀ ਹੈਗੀ ਆ, ਉਹ ਬਹੁਤ ਵੱਡਾ ਸੈਕਟਰ ਹੈ ਉੱਥੇ। ਤੇ ਉਹਦੇ ਤਿੰਨ ਪ੍ਰੋਜੈਕਟ 2008-9 ਤੋਂ ਡਿਸਕਸ ਹੋ ਰਹੇ ਸੀ, ਇੱਕ 15 MLD ਦਾ, ਇੱਕ 40 MLD ਦਾ, ਇੱਕ 50 MLD ਦਾ, ਕਿ ਇਹ ਲੁਧਿਆਣੇ 'ਚ ਲੱਗਣਗੇ ਤੇ ਸਾਡੇ ਬੁੱਢੇ ਨਾਲੇ ਦਾ ਜਿਹੜਾ ਰੰਗ ਰੂਪ ਬਦਲ ਜਾਏਗਾ, ਸੁਧਾਰ ਆਏਗਾ। ਮੈਂ ਜੁਲਾਈ ਵਿੱਚ ਜਦੋਂ ਜੁਆਇਨ ਕੀਤਾ, ਮੈਂ ਅਗਸਤ ਵਿੱਚ ਇਹ ਤਿੰਨਾਂ ਜਿਹੜੀਆਂ ਐਸੋਸੀਏਸ਼ਨ ਨੂੰ ਬੁਲਾਇਆ, ਇਹਨਾਂ ਨੂੰ ਕਿਹਾ ਕਿ ਭਾਈ, ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਟਰੀਟਮੈਂਟ ਪਲਾਂਟ ਜਿਹੜੇ ਹੈਗੇ ਆ ਤੁਹਾਡੇ ਔਨ ਪੇਪਰ ਅਪਰੂਵਡ ਹੈ, ਉਹ ਲਗਾਣੇ ਹੈ ਕਿ ਨਹੀਂ ਲਗਾਣੇ? ਨਹੀਂ ਤਾਂ ਜੇ ਲਗਾਣੇ ਤਾਂ ਤਾਂ ਵੀ ਦੱਸੋ, ਨਹੀਂ ਤਾਂ 1 ਜਨਵਰੀ ਤੋਂ ਇਹ ਤੁਹਾਡੇ ਤੇ ਸਾਰੇ ਨੋਰਮਸ ਲੱਗਣੇ ਨੇ, ਫਿਰ ਸ਼ਾਇਦ ਮੇਰੇ ਕੋਲ ਕੁਛ ਨਾ ਹੋਵੇ ਕਿ ਮੈਂ ਤੁਹਾਡੀ ਕੋਈ ਸਹਾਇਤਾ ਕਰ ਸਕਾਂ। ਤੇ ਮੈਂ ਕਿਹਾ ਇਹਦਾ ਜਵਾਬ ਕੋਈ 15-20 ਦਿਨ ਚ ਦਿਓ। ਵਿਦਇਨ 1 ਮੰਥ ਉਹ ਮੇਰੇ ਕੋਲ ਆਏ। ਉਹਨਾਂ ਨੇ ਕਿਹਾ ਕਿ ਸਰ, ਅਸੀਂ ਇਹ ਟਰੀਟਮੈਂਟ ਸਿਸਟਮ ਲਗਾਣੇ ਨੇ ਤੇ ਲਗਾ ਕੇ ਅਸੀਂ ਚਲਾਣੇ ਨੇ, ਪਰ ਦੋ ਤਿੰਨ ਮਸਲੇ ਨੇ, ਉਹ ਤੁਹਾਡੇ ਨਾਲ ਸਾਂਝੇ ਕਰਾਂਗੇ, ਸਾਡੀ ਸਹਾਇਤਾ ਕਰੋ ਤਾਂ ਜੋ ਅਸੀਂ ਇਹ ਕੰਮ ਕਰ ਸਕੀਏ। ਪਹਿਲਾਂ ਉਹਨਾਂ ਨੇ ਕਿਹਾ ਕਿ ਸਾਨੂੰ ਜਿਹੜਾ ਇਹਦੇ ਲਈ ਫੰਡ ਚਾਹੀਦੇ ਨੇ ਪੰਜਾਬ ਸਰਕਾਰ ਦੇ, ਉਹ ਨਹੀਂ ਮਿਲ ਰਹੇ। ਮੈਂ ਕਿਹਾ ਉਹਦੀ ਮੈਂ ਅਸ਼ੋਰੈਂਸ ਦਿੰਦਾ ਕਿ ਤੁਹਾਨੂੰ ਫੰਡਸ, ਤੁਸੀਂ ਮੈਨੂੰ ਕੰਮ ਸ਼ੁਰੂ ਕਰਕੇ ਦਿਖਾਓ, ਜਲਦੀ ਤੋਂ ਜਲਦੀ ਤੁਹਾਨੂੰ ਰਿਲੀਜ਼ ਹੋ ਜਾਣਗੇ। ਦੂਜਾ ਉਹਨਾਂ ਨੇ ਕਿਹਾ ਕਿ ਗਵਰਨਮੈਂਟ ਆਫ ਇੰਡੀਆ ਤੋਂ ਜਿਹੜੇ ਸਾਡੇ ਫੰਡ ਉਹਨਾਂ ਦਾ ਹਿੱਸਾ ਹੈ, ਉਹ ਨਹੀਂ ਆ ਰਹੇ। ਤੇ ਮੈਂ ਇੱਕ ਆਪਣੇ ਐਸਈ ਦੀ, ਸੀਨੀਅਰ ਐਨਵਾਇਰਮੈਂਟਲ ਇੰਜੀਨੀਅਰ ਦੀ ਡਿਊਟੀ ਲਾ ਕੇ ਉਹਨੂੰ ਉਹਨਾਂ ਦੇ ਨਾਲ ਅਟੈਚ ਕੀਤਾ ਤੇ ਉਹਨਾਂ ਦੇ ਉਹ ਫੰਡ ਵੀ ਅਸੀਂ ਰਿਲੀਜ਼ ਕਰਾਏ। ਮੈਨੂੰ ਇਸ ਗੱਲ ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਜਿਹੜਾ 15 MLD ਦਾ ਜਿਹੜਾ CTP ਸੀ, ਉਹ ਮੇਰੀ ਟਰਮ ਪੂਰੇ ਹੋਣ ਤੋਂ 6 ਮਹੀਨੇ ਪਹਿਲਾਂ ਆਪਰੇਟਿਵ ਹੋ ਗਿਆ ਸੀ। ਉਹ ਚੱਲਣ ਲੱਗ ਗਿਆ ਸੀ, ਉਹਨੇ ਟਰੀਟਮੈਂਟ ਸ਼ੁਰੂ ਕਰ ਦਿੱਤੀ ਸੀ ਤੇ 40 ml ਦਾ ਤਿਆਰ ਸੀ, ਉਹ ਉਦਘਾਟਨ ਦੀ ਵੇਟ ਕਰ ਰਿਹਾ ਸੀ। 50 ml ਦਾ ਅਗਲੇ 6 ਮਹੀਨੇ 'ਚ ਤਿਆਰ ਹੋਣ ਦੀ। ਸੋ ਅੱਜ ਦੀ ਤਰੀਕ ਦੇ ਵਿੱਚ ਤਿੰਨੋਂ ਜਿਹੜੇ CTPs ਨੇ, ਟੈਕਸਟਾਈਲ ਤੇ ਡਾਈਂਗ ਇੰਡਸਟਰੀ ਨੂੰ ਡੀਲ ਕਰਦੇ ਨੇ, ਆਪਰੇਟਿਵ ਨੇ। ਇਹਦਾ ਮਤਲਬ ਇਹ ਹੋਇਆ ਕਿ ਉਹ ਟਰੀਟ ਕਰਕੇ ਵਾਟਰ ਬੁੱਢੇ ਨਾਲੇ 'ਚ ਪਾ ਰਹੇ ਨੇ। ਇਹ ਮੰਨਣਾ ਪਏਗਾ। ਦੂਸਰਾ ਜਿਹੜਾ ਤੁਹਾਡੇ ਨਾਲ ਮੈਂ ਗੱਲ ਸਾਂਝੀ ਕਰਨੀ ਚਾਹਾਂਗਾ ਕਿ 14 ਕਿਲੋਮੀਟਰ ਦਾ ਸਟ੍ਰੈਚ ਹੈ ਬੁੱਢੇ ਨਾਲੇ ਦਾ, ਜਿਹੜਾ ਲੁਧਿਆਣੇ ਦੇ ਵਿੱਚੋਂ ਲੰਘਦਾ ਹੈਗਾ। ਇਹ 14 ਕਿਲੋਮੀਟਰ ਦੇ ਉੱਤੇ ਦੋਨੋਂ ਪਾਸੇ ਬਹੁਤ ਇੰਡਸਟਰੀਜ਼ ਆਈਆਂ ਤੇ ਬਹੁਤ ਸਾਰੀਆਂ ਇੱਥੇ ਰੈਜ਼ੀਡੈਂਸ਼ੀਅਲ ਕਾਲੋਨੀਜ਼ ਬਿਲਡਅਪ ਹੋਈਆਂ ਤੇ ਉਹ ਇੰਡਸਟਰੀ ਦਾ ਪਾਰਟ ਕੁਝ ਦੇਖ ਲਿਆ ਗਿਆ। ਦੂਸਰੀ ਤਰ੍ਹਾਂ ਦੀ ਇੰਡਸਟਰੀ ਜਿਹੜੀ ਮੇਜਰ ਉੱਥੇ ਹੈਗੀ ਹੈ, ਉਹ ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈ ਲੁਧਿਆਣੇ ਦੇ ਵਿੱਚ। ਉਹਦੇ ਲਈ ਇੱਕ ਆਲਰੇਡੀ common treatment plant ਹੈ ਤੇ ਉਹਦੇ ਵਹੀਕਲ ਜਾ ਕੇ ਉਹਨਾਂ ਦਾ ਐਫਲੂਐਂਟ ਕਲੈਕਟ ਕਰਕੇ ਟਰੀਟ ਕਰਦੇ ਨੇ। ਜ਼ੀਰੋ ਡਿਸਚਾਰਜ ਦਾ ਪਲਾਂਟ ਹੈ। ਸ਼ਾਇਦ ਅੱਜ ਸਾਨੂੰ ਉਹਦੇ ਪਲਾਂਟ ਦੀ ਕਪੈਸਿਟੀ ਵਧਾਉਣ ਦੀ ਲੋੜ ਹੈ। ਸ਼ਾਇਦ ਉਹਦੇ 'ਤੇ ਵੀ ਪੰਜਾਬ Pollution Control Board ਹੁਣ ਕੰਮ ਕਰ ਰਿਹਾ ਤਾਂ ਕਿ ਜਿਹੜੀਆਂ ਇੰਡਸਟਰੀਜ਼ ਵਧੀਆ ਨੇ ਜਾਂ ਉਹਨਾਂ ਦੀ ਕੈਪੇਬਿਲਿਟੀ ਜਾਂ ਕਪੈਸਿਟੀਜ਼ ਵਧੀਆ ਨੇ, ਉਹ ਵੀ ਅਸੀਂ ਪ੍ਰੋਪਰਲੀ ਹੈਂਡਲ ਕਰ ਸਕੀਏ। ਡੋਮੈਸਟਿਕ ਸੀਵਰੇਜ ਜਿਹੜਾ ਹੈਗਾ, ਪਾਪੂਲੇਸ਼ਨ ਕਾਲੋਨੀਜ਼ ਵਧੀਆ, ਜਿਹੜੇ ਸਾਡੇ ਟਰੀਟਮੈਂਟ ਸਿਸਟਮ ਲੱਗੇ ਹੋਏ ਸੀ, STP ਲੱਗੇ ਹੋਏ ਸੀਗੇ, ਉਹਨਾਂ ਦੀਆਂ ਐਫੀਸ਼ੀਐਂਸੀਜ਼ ਵੀ ਨਹੀਂ ਸੀ ਅਤੇ ਉਹਨਾਂ ਦੀਆਂ ਕੈਪੇਬਿਲਿਟੀਜ਼, ਕਪੈਸਿਟੀਜ਼ ਵੀ ਘੱਟ ਸੀਗੀਆਂ। ਇਸ ਕਰਕੇ ਅਨਟਰੀਟਡ ਵਾਟਰ ਬੁੱਢੇ ਨਾਲੇ ਦਾ ਤੋਂ ਵਿੱਚ ਪੈਂਦਾ ਸੀ, ਉੱਥੋਂ ਜਾ ਕੇ ਵਲੀਪੁਰ ਜਾ ਕੇ ਸਤਲੁਜ 'ਚ ਮਿਲਦਾ ਸੀਗਾ। ਅਤੇ ਇਹ 2019 ਦੇ ਵਿੱਚ ਮੈਂ ਕਮਿਸ਼ਨਰ ਅਤੇ ਮੇਅਰ ਲੁਧਿਆਣਾ ਨੂੰ ਦੋਨਾਂ ਨੂੰ ਬੁਲਾਇਆ। ਉਹਨਾਂ ਨੂੰ ਕਿਹਾ ਕਿ ਸਾਨੂੰ ਇਹ ਕੰਮ ਕਰਨਾ ਚਾਹੀਦਾ, ਟਰੀਟਮੈਂਟ ਦਾ ਕੰਮ ਕਰਨਾ ਚਾਹੀਦਾ। ਜਿਹੜੀਆਂ ਫੈਸਿਲਿਟੀਜ਼ ਤੁਹਾਡੇ ਕੋਲ ਤੁਹਾਨੂੰ ਟਰੀਟਮੈਂਟ ਨੂੰ ਇਫੈਕਟਿਵ ਬਣਾਉਣ ਲਈ ਚਾਹੀਦੀਆਂ, ਉਹ ਬਿਲਡ ਅਪ ਕਰਨੀਆਂ ਚਾਹੀਦੀਆਂ। ਤੁਸੀਂ ਪ੍ਰਪੋਜ਼ਲ ਬਣਾ ਕੇ ਮੈਨੂੰ ਇਹ ਕਿਤੇ ਤਾਂ ਦਿਖਾਓ ਕਿ ਤੁਸੀਂ ਕੰਮ ਸ਼ੁਰੂ ਕੀਤਾ ਹੈ। ਇੱਕ ਸਾਲ ਤੱਕ, ਮੈਂ ਕਿਹਾ ਤੁਹਾਨੂੰ ਇੱਕ ਸਾਲ ਦਾ ਸਮਾਂ ਦਿੰਦਾ, ਇੱਕ ਸਾਲ ਤੱਕ ਉਹਨਾਂ ਵੱਲੋਂ ਕੋਈ ਕੰਮ ਨਹੀਂ ਕੀਤਾ ਗਿਆ। ਪੰਜਾਬ ਪੋਲਿਊਸ਼ਨ ਕੰਟਰੋਲ ਨੇ ਪਹਿਲੀ ਵਾਰੀ ਆਪਣੀ ਐਗਜ਼ਿਸਟੈਂਸ 'ਚ ਆਉਣ ਤੋਂ ਬਾਅਦ ਪਹਿਲੀ ਵਾਰੀ ਮੇਅਰ ਅਤੇ ਚੇਅਰਮੈਨ ਨੂੰ ਪ੍ਰੋਸੀਕਿਊਟ ਕੀਤਾ, ਕੋਰਟ ਦੇ ਵਿੱਚ ਕਿ ਇਹਨਾਂ ਦੇ ਅਗੇਂਸਟ ਕੇਸ ਫਾਈਲ ਕੀਤਾ।
ਮੇਅਰ ਤੇ ਡਿਪਟੀ ਕਮਿਸ਼ਨਰ ਨੂੰ?
ਕਮਿਸ਼ਨਰ।
ਓਕੇ।
ਤੇ ਮੈਨੂੰ CM ਸਾਡੇ ਕੈਪਟਨ ਸਾਹਿਬ ਸੀ, ਉਹਨਾਂ ਨੇ ਬੁਲਾ ਕੇ ਕਿਹਾ ਕਿ ਡਾਕਟਰ ਮਰਵਾਹਾ, ਸਾਨੂੰ ਇਹਨਾਂ ਨੂੰ ਕੋਈ ਤੁਸੀਂ ਮੌਕਾ ਦਿੱਤਾ? ਮੈਂ ਕਿਹਾ ਜੀ ਦਿੱਤਾ ਹੈ। ਤੁਸੀਂ ਮੈਨੂੰ ਉਹਨਾਂ ਨੇ ਕਿਹਾ ਕਿ ਦੱਸੋ ਕੀ ਚਾਹੁੰਦੇ ਹੋ? ਮੈਂ ਕਿਹਾ ਜੀ ਮੈਂ ਪਿਛਲੇ 40-50 ਸਾਲ ਤੋਂ ਇਹੀ ਸੁਣ ਰਿਹਾ ਕਿ ਸਰਕਾਰਾਂ ਕੋਲ ਪੈਸੇ ਨਹੀਂ ਅਤੇ ਟਰੀਟਮੈਂਟ ਸਿਸਟਮ ਨਹੀਂ ਲੱਗ ਰਹੇ ਅਤੇ ਸਾਡੇ ਸ਼ਹਿਰ ਦੀ, ਸਾਡੇ ਮੁਲਕ ਦੀ ਬੁੱਢੇ ਨਾਲੇ ਕਰਕੇ ਬਦਨਾਮੀ ਹੋ ਰਹੀ ਹੈ। ਅਤੇ ਉਹਨਾਂ ਨੇ ਕਿਹਾ ਕਿ ਇਹ ਪ੍ਰੋਜੈਕਟ ਬਣੂਗਾ। ਪ੍ਰੋਜੈਕਟ ਬਣਿਆ ਅਤੇ 650 ਕਰੋੜ ਰੁਪਈਏ ਦਾ ਪ੍ਰੋਜੈਕਟ ਦੀ ਕੋਸਟ ਬਣੀ। ਪਰ ਮੈਂ ਇੱਥੇ ਇਹ ਤੁਹਾਡੇ ਨਾਲ ਸਾਂਝਾ ਕਰਨਾ ਚਾਹੂੰਗਾ ਕਿ ਇਹ ਪ੍ਰੋਜੈਕਟ ਕਦੀ ਵੀ ਮੈਨੂੰ ਮੇਰੇ ਨਾਲ ਸਾਂਝਾ ਨਹੀਂ ਕੀਤਾ ਗਿਆ, ਮੈਨੂੰ ਦਿਖਾਇਆ ਨਹੀਂ ਗਿਆ, ਕਿਉਂਕਿ ਮੈਂ ਇਸ ਪ੍ਰੋਜੈਕਟ ਦੇ ਉੱਤੇ, ਬੁੱਢੇ ਨਾਲੇ ਦੇ ਉੱਤੇ ਇੱਕ ਦੋ ਵਾਰੀ ਇਹ ਸਟੇਟਮੈਂਟ ਦਿੰਦਾ ਸੀ ਕਿ ਜਿਹੜੀ ਉਹਦੀ ਸਲੱਜ ਹੈ ਬੁੱਢੇ ਨਾਲੇ ਦੀ, ਜਿਹੜੀ ਅਸੀਂ ਪਿਛਲੇ 40-50 ਸਾਲ ਤੋਂ ਇੰਡਸਟਰੀਅਲ ਵੇਸਟ ਤੇ ਅਸੀਂ ਜਿਹੜੇ ਡੋਮੈਸਟਿਕ ਸੀਵੇਜ ਸਿੱਟਦੇ ਆ, ਉਹਦੀ ਸਲੱਜ ਜਿਹੜੀ ਜੰਮ ਰਹੀ ਹੈ, ਉਹ ਸਲੱਜ ਵੈਸੇ ਤਾਂ ਉਹਦੀ ਸੈਲਫ ਪਿਊਰੀਫਿਕੇਸ਼ਨ ਕੈਪੈਸਿਟੀ ਹੁੰਦੀ ਹੈ, ਉਹਦੇ 'ਚ ਜੀਵਾਣੂ ਹੁੰਦੇ ਨੇ which take care of a part of the pollutants and purify the waters and all that. ਉਹ ਮੈਂ ਇਹ ਕਹਿ ਰਿਹਾ ਸੀ ਕਿ ਅਸੀਂ 50-60 ਸਾਲ ਤੋਂ ਕਦੀ, ਜਦੋਂ ਦਾ ਬੁੱਢਾ ਨਾਲਾ ਇਹ ਚੱਲਣਾ ਸ਼ੁਰੂ ਹੋਇਆ, ਕਦੀ ਸਾਫ਼ ਨਹੀਂ ਕੀਤਾ। ਸਾਨੂੰ ਸਲੱਜ ਰਿਮੂਵ ਕਰਨੀ ਚਾਹੀਦੀ ਹੈ। ਮੈਂ ਜਦੋਂ ਪ੍ਰੋਜੈਕਟ ਦੇਖਿਆ, ਉਸ ਪ੍ਰੋਜੈਕਟ ਦੇ ਵਿੱਚ ਉਹਦਾ ਕੋਈ ਰੈਫਰੈਂਸ ਨਹੀਂ ਸੀ। ਤੁਹਾਨੂੰ ਯਾਦ ਹੋਣਾ।
ਮਤਲਬ ਜਿਹੜਾ ਜਾਲਾ ਹੈ ਉਹ ਰਿਮੂਵ ਕੀਤਾ ਜਾਣਾ ਚਾਹੀਦਾ ਸਾਈਡਾਂ ਵਾਲਾ।
ਹਾਂ, ਸਲੱਜ ਜਿਹੜੀ ਥੱਲੇ ਬੈਠਦੀ, ਥੱਲੇ ਬੈਠਦੀ, ਉਹ ਸਾਨੂੰ ਰਿਮੂਵ ਕਰਨੀ ਚਾਹੀਦੀ, ਸਮੇਂ ਸਮੇਂ ਸਿਰ ਕਰਦੇ ਰਹਿਣਾ ਚਾਹੀਦਾ ਹੈ।
ਥੱਲੇ ਬੈਠੀ।
ਫੋਰ ਐਗਜ਼ਾਮਪਲ, ਮੈਂ ਤੁਹਾਡੇ ਨਾਲ ਗੱਲ ਕਰਾਂਗਾ, ਇਲੈਕਟ੍ਰੋਪਲੇਟਿੰਗ ਇੰਡਸਟਰੀ ਹੈ, ਉਹ ਜਿਹੜੇ ਹੈਵੀ ਮੈਟਲ ਸਿੱਟਦੀ ਹੈ, ਉਹ ਹੈਵੀ ਮੈਟਲ ਤਾਂ ਛੋਟੀ ਮਾਤਰਾ 'ਚ ਹੀ ਹੁੰਦੇ ਨੇ, ਪਰ ਹੌਲੀ ਹੌਲੀ ਜਮ੍ਹਾਂ ਹੋ ਜਾਂਦੇ ਨੇ, ਕਿਉਂਕਿ ਰੋਜ਼ ਡਿੱਗ ਰਹੇ ਨੇ, ਜਮ੍ਹਾਂ ਹੋ ਰਹੇ ਨੇ। ਨੋ ਡਾਊਟ ਸਾਡਾ ਹੁਣ ਟਰੀਟਮੈਂਟ ਸਿਸਟਮ ਲੱਗ ਗਿਆ ਉੱਥੇ ਸਾਰਾ, that is taking care of it, ਪਰ ਜਿਹੜੇ ਜਮ੍ਹਾਂ ਹੋ ਰਹੇ ਨੇ, ਉਹ ਉਹਨਾਂ ਦੇ ਉਹ ਸਾਡੇ ਜੀਵਾਣੂਆਂ ਦੀ ਐਕਟੀਵਿਟੀ ਤੇ ਇੰਪੈਕਟ ਕਰਦੇ ਨੇ। BOD ਜ਼ਿਆਦਾ ਹੋਏ, ਉਹ ਜੀਵਾਣੂਆਂ ਦੀ ਐਕਟੀਵਿਟੀ ਤੇ ਇੰਪੈਕਟ ਕਰਦੀ ਹੈ। ਇਹਦੀਆਂ ਸਾਰੀਆਂ ਗੱਲਾਂ ਕਰਕੇ ਜਿਹੜੇ ਉਹ ਨਾ ਸਲੱਜ ਆਪਣਾ ਸੈਲਫ ਪਿਊਰੀਫਿਕੇਸ਼ਨ ਕੈਪੈਸਿਟੀ ਲੂਜ਼ ਕਰ ਜਾਂਦੀ ਹੈ। ਮੈਂ ਤੁਹਾਨੂੰ ਯਾਦ ਹੋਣਾ ਕਿ 550 ਸਾਲਾਂ ਤੇ ਕਾਲੀ ਬੇਈ ਦੇ ਵਿੱਚ ਵੀ ਅਸੀਂ ਸਲੱਜ ਰਿਮੂਵ ਕਰਾਈ ਸੀ ਪੰਜਾਬ ਸਰਕਾਰ ਨੇ। ਮੈਂ ਉਸ ਕੰਪਨੀ ਨਾਲ ਗੱਲ ਕੀਤੀ, ਉਹਨਾਂ ਨੂੰ ਬੁਲਾ ਕੇ ਮੈਂ ਕਿਹਾ ਤੁਸੀਂ ਸਰਵੇ ਕਰੋ, ਜੇ ਸਾਨੂੰ 4-5 ਫੁੱਟ ਜੇ ਸਲੱਜ ਚੱਕਣੀ ਪਵੇ ਬੁੱਢੇ ਨਾਲੇ ਤੋਂ ਤੇ ਸਾਡੇ ਕਿੰਨੀ ਕੁ ਕਾਸਟ ਆਏਗੀ ਤੇ ਇਹ ਕਿੰਨੀ ਕੁ ਦੇਰ ਦਾ ਪ੍ਰੋਜੈਕਟ ਹੋਏਗਾ।
14 ਕਿਲੋਮੀਟਰ ਦੇ
ਮੈਂ 14, ਇਹ ਸਾਡਾ ਕਿੰਨੀ ਕੁ ਦੇਰ ਦਾ ਪ੍ਰੋਜੈਕਟ ਹੋਏਗਾ? ਤੇ ਮੈਨੂੰ ਉਹਨਾਂ ਨੇ ਜਿਹੜਾ ਐਸਟੀਮੇਟ ਦਿੱਤਾ, 15, 16, 17 ਕਰੋੜ ਦਾ ਐਸਟੀਮੇਟ ਸੀ। ਦੇ ਸੈਡ ਕਿ ਅਸੀਂ ਦੋ ਪਾਸੇ ਮਸ਼ੀਨਾਂ ਲਾਵਾਂਗੇ, ਅਸੀਂ 90 ਦਿਨਾਂ ਦੇ ਵਿੱਚ ਇਸ ਸਿਸਟਮ ਨੂੰ, ਇਹ ਬੁੱਢੇ ਨਾਲੇ ਨੂੰ ਬਿਲਕੁਲ ਸਾਫ਼ ਕਰ ਦਿਆਂਗੇ, ਸਲੱਜ 4-5 ਫੁੱਟ ਚੱਕ ਦਿਆਂਗੇ। ਉਹ ਸਲੱਜ ਦੀ ਜਗ੍ਹਾ ਨਵੀਂ ਸਲੱਜ ਬਣੇਗੀ, ਜਿਹੜੀ ਉਹ 2 ਮਹੀਨੇ 'ਚ ਬਣ ਜਾਂਦੀ ਹੈਗੀ ਹੈ, ਤੇ ਉਹ 2 ਮਹੀਨੇ ਦੇ 'ਚ ਉਹਦੀ ਸੈਲਫ ਪਿਊਰੀਫਿਕੇਸ਼ਨ ਕੈਪੈਸਿਟੀ ਦੇ ਨਾਲ ਜਦੋਂ ਸਾਡਾ ਟਰੀਟਮੈਂਟ ਸਿਸਟਮ ਚੱਲ ਰਿਹਾ, ਇਹ ਕਈ ਵਾਰ ਉਹਦੇ 'ਚ ਉੱਚ ਨੀਚ ਆ ਜਾਂਦੀ ਉਹਦੀ ਟਰੀਟਮੈਂਟ ਕੈਪੈਸਿਟੀ ਦੇ 'ਚ, ਐਫੀਸ਼ੀਐਂਸੀ ਦੇ ਵਿੱਚ। ਜਦੋਂ ਤੁਹਾਡੇ ਕੋਲ ਸਲੱਜ ਐਕਟਿਵ ਹੈਗੀ ਆ, that takes care of ਜਿਹੜਾ ਪੋਲਿਊਟੈਂਟਸ ਘੱਟ ਵੱਧ ਆਏ ਨੇ, ਉਹਨਾਂ ਨੂੰ ਟਰੀਟ ਕਰਕੇ ਜਿਹੜਾ ਪਾਣੀ ਸਾਡਾ ਵਲੀਪੁਰ ਜਾ ਕੇ ਸਤਲੁਜ 'ਚ ਮਿਲੇਗਾ, that would be pure. ਦੂਜੀ ਜਿਹੜਾ ਇਸ਼ੂ ਬਹੁਤ ਇੰਪੋਰਟੈਂਟ ਹੈਗਾ, ਜੇ ਤੁਸੀਂ ਕਦੀ ਜਾ ਕੇ ਦੇਖੋ, ਬੁੱਢੇ ਨਾਲੇ ਦੇ ਵਿੱਚ ਪਲਾਸਟਿਕ ਹੀ ਪਲਾਸਟਿਕ ਹੈ, ਬੁੱਢੇ ਨਾਲੇ ਦੇ ਵਿੱਚ ਮਰੇ ਹੋਏ ਜਾਨਵਰ ਪਏ ਹੋਏ ਨੇ। ਮੈਂ ਇੰਡਸਟਰੀ ਦੇ ਨਾਲ, ਲੁਧਿਆਣੇ ਦੇ ਨਾਲ ਇਹ ਗੱਲ ਕੀਤੀ ਸੀ ਕਿ ਜੇ ਸਾਨੂੰ ਫੈਂਸਿੰਗ ਕਰਨੀ ਪਵੇ, ਤੁਸੀਂ 1-1 ਕਿਲੋਮੀਟਰ ਦਾ ਏਰੀਆ ਓਨ ਕਰਕੇ ਫੈਂਸਿੰਗ ਕਰ ਦਿਓਗੇ? They agree to that. ਉਹ ਪ੍ਰਪੋਜ਼ਲ ਵੀ ਸਮਹਾਉ ਸਰਕਾਰ 'ਚ ਅੱਗੇ ਨਹੀਂ ਚੱਲ ਸਕੀ, ਅੱਗੇ ਨਹੀਂ ਚੱਲ ਸਕੀ। ਦੇ ਵਰ ਰੈਡੀ, ਕਿਉਂਕਿ ਜਦੋਂ ਇੱਕ ਵਾਰੀ ਅਸੀਂ ਸਲੱਜ ਚੱਕਤੀ, ਬੁੱਢਾ ਨਾਲਾ ਸਾਫ਼ ਕਰਤਾ, ਅਸੀਂ ਉਹਨੂੰ ਫੈਂਸਿੰਗ ਕਰਤੀ, ਅਸੀਂ ਉਹਨੂੰ ਇੱਕ ਟੂਰਿਸਟ ਪਲੇਸ ਵਧੀਆ ਸਾਰਾ ਬਣਾ ਸਕਦੇ ਹਾਂ। ਉਹਦੇ ਜਿਹੜੇ ਪਗਡੰਡੀਆਂ ਜਿਹੜੀਆਂ ਉਹਦੀਆਂ ਹੈਗੀਆਂ, ਉਹਨਾਂ ਨੂੰ ਸਾਫ਼ ਸੁਥਰਾ ਕਰਕੇ ਉਹਨਾਂ 'ਤੇ ਘਾਹ ਘੂਹ ਲਾ ਕੇ ਉਹਨੂੰ ਵਧੀਆ ਕੀਤਾ ਜਾ ਸਕਦਾ।
ਤੁਹਾਨੂੰ ਲੱਗਦਾ ਲੋਕ ਜਾਣਗੇ ਉੱਥੇ? ਉੱਥੇ ਤਾਂ ਸਮੈਲ ਬਹੁਤ ਹੋਣੀ ਆ।
ਤੁਸੀਂ ਦੇਖੋ, ਜਦੋਂ ਸਿਸਟਮ ਚੱਲਦਾ ਹੋਵੇ ਠੀਕ ਹੈ, ਤਾਂ ਕੋਈ ਇਸ਼ੂ ਨਹੀਂ ਆਉਂਦਾ। Smell is taken care of actually. ਵੈਸੇ ਚਲੋ ਨਾ ਵੀ ਲੋਕੀ ਜਾਣ ਤੇ ਤੁਹਾਨੂੰ ਦੇਖਣ ਨੂੰ ਜਿਹੜਾ ਅੱਛਾ ਲੱਗਣਾ, ਸਾਫ਼ ਲੱਗਣਾ ਸ਼ੁਰੂ ਹੋ ਜਾਂਦਾ ਤੇ ਉਹ ਜਿਹੜਾ ਇਸ਼ੂ ਵਿੱਚੇ ਹੀ ਰਹਿ ਗਿਆ।
ਸਾਫ਼ ਤਾਂ ਲੱਗੇ।
ਫਿਰ
ਮਰਵਾਹਾ ਸਾਹਿਬ, ਹੁਣ ਕਿੱਥੇ ਜੇ ਖੜੀ ਹੈ ਗੱਲ? ਕਿਉਂ ਨਹੀਂ ਬੁੱਢਾ ਨਾਲਾ ਸਾਫ਼ ਹੋ ਰਿਹਾ? ਕਿਉਂਕਿ ਤੁਸੀਂ ਚੇਅਰਮੈਨ ਰਹਿ ਲਏ, ਹੋਰ ਵੀ ਚਲੋ ਚੇਅਰਮੈਨ ਆਉਂਦੇ ਰਹੇ, ਚੀਜ਼ਾਂ ਅਫਸਰ ਬਦਲਦੇ ਰਹੇ, ਪਰ ਇਹ ਚੀਜ਼ਾਂ ਸੈੱਟ ਕਿਉਂ ਨਹੀਂ ਹੋ ਪਾਈਆਂ?
ਹਾਂਜੀ,
ਸਵਾਲ ਇਸ ਚੀਜ਼ ਤੇ ਉੱਠਦਾ ਹੈ ਕਿ ਲੋਕ ਮਰੀ ਜਾ ਰਹੇ ਆ। ਜੇ ਲੋਕ ਹੀ ਨਾ ਰਹੇ ਤਾਂ ਫਿਰ ਫੈਕਟਰੀਆਂ ਦਾ ਵੀ ਕੀ ਕਰਨਾ, ਫਿਰ ਸਾਰੇ ਸਿਸਟਮ ਦਾ ਕੀ ਕਰਨਾ, ਜੇ ਲੋਕ ਹੀ ਨਾ ਰਹੇ ਤਾਂ?
ਮੈਂ ਤੁਹਾਡੇ ਨਾਲ ਇਹ ਵੀ ਸ਼ੇਅਰ ਕਰੂੰਗਾ ਜਿਹੜਾ ਬਹੁਤ ਇੰਪੋਰਟੈਂਟ ਹੈ। ਮੈਂ ਆਪਣੇ ਸਤਨਾਮ ਸਿੰਘ ਸੰਧੂ ਨੇ, ਚਾਂਸਲਰ ਨੇ ਤੇ ਰਾਜ ਸਭਾ ਦੇ ਮੈਂਬਰ ਵੀ ਨੇ, ਮੇਰਾ ਉਹਨਾਂ ਨੂੰ ਮਿਲਣ ਦਾ ਮੌਕਾ ਮੈਨੂੰ ਮਿਲਿਆ ਤੇ ਉਹਨਾਂ ਦੇ ਸੋਚ ਵੀ ਦੇਖਣ ਦਾ ਮੌਕਾ ਮਿਲਿਆ। ਉਹਨਾਂ ਦੀ ਵੀ ਸੋਚ ਸ਼ਾਇਦ ਇਹੀ ਹੈ ਜਿਹੜੀ ਮੇਰੀ ਹੈ। ਉਹ ਹਮੇਸ਼ਾ ਕਹਿੰਦੇ ਨੇ ਕਿ ਸਾਨੂੰ ਬਲੇਮ ਗੇਮ 'ਚ ਨਹੀਂ ਜਾਣਾ ਚਾਹੀਦਾ, ਸਾਨੂੰ ਸਿਸਟਮ ਨੂੰ ਸਾਫ਼ ਕਰਨਾ ਚਾਹੀਦਾ ਤਾਂ ਕਿ ਸਾਡੇ ਸੋਸ਼ਲ ਸੈਟਅਪ ਦੇ ਉੱਤੇ, ਸਾਡੇ ਲੋਕਾਂ ਦੇ ਉੱਤੇ, ਉਹਨਾਂ ਦੀ ਜਿਹੜੀ ਸਿਹਤ 'ਤੇ ਕੋਈ ਇਹਦਾ ਮਾੜਾ ਇੰਪੈਕਟ ਨਾ ਆਵੇ।
ਜਦੋਂ ਉਹਨਾਂ ਨੇ ਰਾਜ ਸਭਾ 'ਚ ਮੁੱਦਾ ਚੁੱਕਿਆ ਸਤਨਾਮ ਸਿੰਘ ਸੰਧੂ ਹੁਣਾਂ ਨੇ, ਉਦੋਂ ਪਹਿਲਾਂ ਤੁਹਾਡੀ ਮੁਲਾਕਾਤ ਹੋਈ ਜਾਂ ਬਾਅਦ 'ਚ ਮਿਲੇ ਤੁਸੀਂ ਉਹਨਾਂ ਨੂੰ?
ਹਾਂਜੀ ਹਾਂਜੀ, ਉਸ ਤੋਂ ਪਹਿਲਾਂ ਇੱਕ ਵਾਰੀ ਮੁਲਾਕਾਤ ਹੋਈ ਤੇ ਉਸ ਤੋਂ ਬਾਅਦ ਵੀ ਮੁਲਾਕਾਤ ਹੋਈ ਫਿਰ। ਤੇ ਜਦੋਂ ਮੁਲਾਕਾਤ ਹੋਈ ਤੇ ਐਟਲੀਸਟ ਮੈਨੂੰ ਇਹ ਖੁਸ਼ੀ ਹੋਈ ਕਿ ਇਹ ਮੁੱਦਾ ਉਠਾਇਆ ਗਿਆ। ਤੇ ਉਹ ਤੋਂ ਬਾਅਦ ਉਹਨਾਂ ਨੇ ਜਦੋਂ ਜਿਹੜੇ ਤਿੰਨ ਕੰਸਰਨ ਮਿਨਿਸਟਰ ਸੀਗੇ ਉਹਨਾਂ ਨੂੰ ਲਿਖਿਆ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਉਹਨਾਂ ਨੇ ਜਿਹੜੇ ਮੁੱਦੇ ਉਠਾਏ ਸੀਗੇ, ਉਹ ਮੁੱਦੇ ਦੇ ਵਿੱਚ ਜਿਹੜਾ ਇੱਕ ਜਵਾਬ ਸੀਗਾ ਉਹ ਬੜਾ ਹੈਰਾਨੀ ਵਾਲਾ ਜਵਾਬ ਸੀਗਾ। ਉਹਨਾਂ ਨੇ ਪੁੱਛਿਆ ਸੀਗਾ ਕਿ ਜਦੋਂ ਵਲੀਪੁਰ ਤੋਂ ਲੈ ਕੇ ਰਾਜਸਥਾਨ ਤੱਕ ਪਾਣੀ ਜਾਂਦਾ ਹੈ, ਮਾਲਵਾ ਦੀ ਬੈਲਟ ਦੇ ਸਾਰੇ ਡਿਸਟ੍ਰਿਕਟ ਨੇ, ਇਹ ਪਾਣੀ ਲੋਕੀ ਉੱਥੋਂ ਦੇ ਪੀਂਦੇ ਨੇ, ਤੇ ਕੋਈ ਬਿਮਾਰੀਆਂ ਦੀ ਤਾਂ ਨਹੀਂ ਕੋਈ ਰਿਪੋਰਟ ਹੈਗੀ। ਸਾਡੀ ਸਰਕਾਰ ਦੇ ਕੁਝ ਸਰਕਾਰੀ ਅਫਸਰਾਂ ਨੇ ਜਿਹੜਾ ਜਵਾਬ ਦਿੱਤਾ, ਬਹੁਤ ਅਸਟੋਨਿਸ਼ਿੰਗ ਹੈ। ਉਹ ਕਹਿੰਦੇ ਕਿ ਇਹੋ ਜਿਹਾ ਸਾਡੇ ਕੋਲ ਕੋਈ ਰਿਕਾਰਡ ਨਹੀਂ।
ਰੀਅਲੀ?
ਹਾਂ, ਰਿਕਾਰਡ ਨਹੀਂ, ਜਦੋਂ ਕਿ ਇਹ ਰਿਪੋਰਟਡ ਹੈ ਕਿ ਉਹ ਪਾਣੀ ਪੀਣ ਦੇ ਨਾਲ ਕੈਂਸਰ ਹੁੰਦਾ ਹੈ, ਉਹਦੇ ਨਾਲ ਕਿਡਨੀ ਦੀਆਂ ਬਿਮਾਰੀਆਂ ਹੁੰਦੀਆਂ, ਉਹਦੇ ਨਾਲ ਹੋਰ ਕਈ ਤਰ੍ਹਾਂ ਦੀਆਂ ਵੀ ਬਿਮਾਰੀਆਂ ਹੁੰਦੀਆਂ।
ਪਰ ਇਹ ਤਾਂ ਸਟੇਟਮੈਂਟ ਬਹੁਤ ਸ਼ਰਮਨਾਕ ਆ, ਜਿਹੜੇ ਵੀ ਅਫਸਰਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਹਦੇ ਨਾਲ ਤਾਂ ਕੋਈ ਇਹੋ ਜਿਹੀ ਰਿਪੋਰਟ ਨਹੀਂ ਹੈ, ਕਿਉਂਕਿ ਮਾਲਵਾ ਆਪਾਂ ਦੇਖਦੇ ਹਾਂ ਮਰਵਾਹਾ ਸਾਹਿਬ, ਮਾਲਵੇ ਤੋਂ ਕੈਂਸਰ ਟ੍ਰੇਨ ਜਾਂਦੀ ਹੈ ਬੀਕਾਨੇਰ ਨੂੰ, ਮਾਲਵਾ ਕੈਂਸਰਗ੍ਰਸਤ ਹੈ।
ਅੱਛਾ, ਹਾਂ, ਹਾਂਜੀ ਹਾਂਜੀ ਹਾਂਜੀ। ਅਤੇ ਇਹ ਬੜੀ ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ
ਉਦੋਂ ਬਾਅਦ ਹਰੀਕੇ ਤੋਂ ਦੋ ਨਹਿਰਾਂ ਨਿਕਲਦੀਆਂ, ਫਿਰੋਜ਼ਪੁਰ ਫੀਡਰ ਤੇ ਆਈਜੀਐਮਪੀ, ਇੰਦਰਾ ਗਾਂਧੀ ਨਹਿਰ ਪਰਿਯੋਜਨਾ ਜਿਹੜੀ ਜਾਂਦੀ ਹੈ ਆਈਜੀਐਨਪੀ, ਉਹਦੇ ਚੋਂ ਰਾਜਸਥਾਨ ਉਹ ਜੈਸਲਮੇਰ ਤੱਕ ਜਾਂਦਾ ਪਾਣੀ, ਤਾਂ ਉੱਥੇ ਤਾਂ ਲੋਕ ਸਾਰੇ ਡਿਪੈਂਡ ਹੀ ਇਹਦੇ ਤੇ ਨੇ, ਆਈਜੀਐਨਪੀ ਤੇ, ਰਾਜ ਕਨਾਲ ਕਹਿੰਦੇ ਰਾਜਸਥਾਨ ਦੇ ਵਿੱਚ ਉਹਨੂੰ।
ਹਾਂਜੀ ਹਾਂਜੀ, ਜਾਂਦਾ ਜਾਂਦਾ। ਹਾਂ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਇਸੇ ਕਰਕੇ ਮੇਰੇ ਖਿਆਲ ਇਹਨਾਂ ਨੇ ਇਸ਼ੂ ਇਹ ਪੰਜਾਬ ਸਤਨਾਮ ਸਿੰਘ ਸੰਧੂ ਹੋਣਾਂ ਨੇ, ਆਪਣੇ ਰਾਜ ਸਭਾ ਦੇ ਮੈਂਬਰ ਨੇ, ਇਹਨਾਂ ਨੇ ਇਹ ਇਸ਼ੂ ਜਿਹੜਾ ਹੈਗਾ ਗਵਰਨਰ ਤੱਕ ਵੀ ਚੱਕਿਆ।
ਹੂੰ
ਮੇਰੇ ਖਿਆਲ ਮੈਨੂੰ ਪਤਾ ਲੱਗਾ ਕਿ ਗਵਰਨਰ ਸਾਹਿਬ ਨੇ ਰਾਜਸਥਾਨ ਦੇ ਗਵਰਨਰ ਨੂੰ ਬੁਲਾ ਕੇ ਉਹਨਾਂ ਨਾਲ ਇਹ ਮੁੱਦਾ ਵੀ ਡਿਸਕਸ ਕੀਤਾ। I think ਇਹ ਬਹੁਤ ਸੀਰੀਅਸ ਮਾਮਲਾ ਹੈ, ਇਹਦੇ 'ਤੇ ਸਾਨੂੰ ਸੋਚਣ ਦੀ ਅਤੇ ਬੜੇ ਸੋਚ ਵਿਚਾਰ ਕੇ ਕੰਮ ਕਰਨ ਦੀ ਲੋੜ ਹੈ ਤਾਂ ਕਿ ਅਸੀਂ ਆਪਣੇ ਲੋਕਾਂ ਨੂੰ ਬਿਮਾਰੀਆਂ ਤੋਂ ਬਚਾ ਸਕੀਏ, ਉਹ ਸ਼ੁੱਧ ਪਾਣੀ ਮਿਲ ਸਕੇ। ਇਸ ਲਈ ਜਿਹੜਾ ਹੈਗਾ ਸਾਨੂੰ ਇਹਦੀ ਟਰੀਟਮੈਂਟ ਕਰਨੀ ਜ਼ਰੂਰੀ ਹੈ।
ਹੂੰ
ਇਹਦੇ ਦੋ ਤਿੰਨ ਮੁੱਦੇ ਫਸੇ ਹੋਏ ਨੇ, ਇਸ ਕਰਕੇ ਇਹ ਜਿਹੜਾ ਹੈਗਾ ਇਹ ਪ੍ਰੋਜੈਕਟ ਜਿਹੜਾ 2020 'ਚ ਬਣਿਆ ਸੀਗਾ, 2022 'ਚ 18 ਮਹੀਨੇ 'ਚ ਕੰਪਲੀਟ ਹੋ ਕੇ ਜਿਹੜਾ ਸ਼ੁਰੂ ਹੋ ਜਾਣਾ ਸੀਗਾ। 2024 ਅਪ੍ਰੈਲ ਦੀ ਇੱਕ ਮੈਂ ਨਿਊਜ਼ ਪੜ੍ਹ ਰਿਹਾ ਸੀਗਾ, ਉਹਦੇ 'ਚ ਲਿਖਿਆ ਸੀ ਕਿ ਅਜੇ ਵੀ ਇਹਦੇ 'ਤੇ ਕੰਮ ਹੋਣ ਵਾਲਾ ਰਹਿੰਦਾ। ਉਹ ਜਿਹੜਾ ਕੰਮ ਹੋਣ ਵਾਲਾ ਹੈ, ਉੱਥੇ ਗਊਸ਼ਾਲਾ ਹੈਗੀ ਹੈ। ਐਕਚੁਅਲੀ ਪੰਜਾਬ ਦੀ ਲੁਧਿਆਣੇ ਦੀਆਂ ਡੇਅਰੀ ਦਾ ਵੀ ਇਸ਼ੂ ਸੀਗਾ ਕਿ ਡੇਅਰੀ ਦਾ ਵੀ ਗੋਹਾ ਸਿੱਟ ਜਾਂਦੇ ਨੇ, ਉਹਨਾਂ ਦਾ ਮਲ ਮੂਤਰ ਉਹਦੇ 'ਚ ਆ ਰਿਹਾ, ਉਹ BOD 'ਤੇ ਇੰਪੈਕਟ ਕਰਦਾ।
ਉਹ ਗੋਬਰ ਗੋਹਾ ਸੁੱਟ ਜਾਂਦੇ ਕਹਿੰਦੇ।
ਕਿਸੇ ਵੇਲੇ ਮੈਨੂੰ ਯਾਦ ਹੈ ਇੱਕ ਦੋ ਮੀਟਿੰਗਾਂ 'ਚ ਮੈਂ ਵੀ ਸੀ, ਉਦੋਂ ਇਹ ਮੂਵਮੈਂਟ ਚੱਲ ਰਹੀ ਸੀ, ਸ਼ਾਇਦ ਪੰਨੂ ਸਾਹਿਬ ਵੀ ਮੇਰੇ ਨਾਲ ਹੁੰਦੇ ਸੀਗੇ। ਉਦੋਂ ਇਹ ਮੂਵਮੈਂਟ ਚੱਲ ਰਹੀ ਸੀ ਕਿ ਇਹ ਡੇਅਰੀਆਂ ਨੂੰ ਕਿਸੇ ਸੈਪਰੇਟ ਪਲੇਸ 'ਤੇ ਮੂਵ ਕਰਕੇ ਉਹਨਾਂ ਤੋਂ ਉਹਨਾਂ ਦੀ ਜਿਹੜੀ ਕੈਟਲ ਡੰਗ ਨੂੰ ਅਸੀਂ ਗੋਬਰ ਗੈਸ ਲਈ ਜਾਂ ਹੋਰ ਕੰਮਾਂ ਲਈ ਯੂਜ਼ ਕਰੀਏ, ਜਿਹੜਾ ਮਲ ਮੂਤਰ ਨੂੰ ਟਰੀਟ ਕਰਕੇ ਅਸੀਂ ਬੁੱਢੇ ਨਾਲੇ ਤੱਕ ਲੈ ਕੇ ਆਈਏ।
ਵੈਸੇ ਡੇਅਰੀਆਂ ਵਾਲੇ ਸੁੱਟ ਨਹੀਂ ਸਕਦੇ ਬੁੱਢੇ ਨਾਲੇ ਦੇ ਵਿੱਚ, ਡੇਅਰੀਆਂ ਵਾਲੇ ਸੁੱਟ ਤਾਂ ਨਹੀਂ ਸਕਦੇ, ਪਰ ਉਹ ਸੁੱਟਦੇ ਓਪਨਲੀ ਆ ਜਾਂ ਚੋਰੀ ਛਿਪੇ ਸੁੱਟ ਜਾਂਦੇ ਆ?
ਹਾਂ, ਨਹੀਂ ਸੁੱਟ ਸਕਦੇ, ਨਹੀਂ ਸੁੱਟ ਸਕਦੇ, ਸੁੱਟਦੇ ਹੈਗੇ, ਬਿਲਕੁਲ ਸੁੱਟਦੇ। ਸੋ ਇਸ ਕਰਕੇ ਕਈ ਵਾਰੀ ਓਪਨਲੀ ਉੱਥੇ ਕੋਈ ਬੈਰੀਅਰ ਹੀ ਹੈ ਨਹੀਂ।
ਚੋਰੀ ਛਿਪੇ ਜਾਂ ਓਪਨਲੀ ਸੁੱਟ ਜਾਂਦੇ ਆ? ਹਾਂ, ਨਿਗਰਾਨੀ ਲਈ ਤਾਂ ਕੁਛ।
ਮੈਂ ਤਾਂ ਹੀ ਕਹਿ ਰਿਹਾ ਕਿ ਉਹਦੀ ਫੈਂਸਿੰਗ ਹੋਣੀ ਚਾਹੀਦੀ, ਉਹਦੀ ਉੱਥੇ ਕੋਈ ਬੈਰੀਅਰ ਨਹੀਂ ਹੈਗਾ।
ਹੂੰ ਹੂੰ
ਜੇ ਬੈਰੀਅਰ ਨਹੀਂ ਤਾਂ ਫਿਰ ਤਾਂ ਹਰ ਬੰਦੇ ਨੂੰ ਖੁੱਲ੍ਹਾ ਆਮੰਤਰਣ ਹੈ ਕਿ ਆ ਕੇ ਜੋ ਮਰਜ਼ੀ ਕਰ ਤੂੰ ਸਾਰਾ ਦਾ ਸਾਰਾ।
ਹੂੰ ਹੂੰ
ਤਾਂ ਇੱਕ ਜਿਹੜਾ ਮੈਂ ਤੁਹਾਡੇ ਨਾਲ ਗੋਸ਼ਾਲਾ ਦੀ ਗੱਲ ਕਰ ਰਿਹਾ, ਉੱਥੇ ਇੱਕ ਪੰਪ ਲੱਗਣਾ ਸੀਗਾ। ਉਹ ਪੰਪ ਲਈ ਸਰਕਾਰ ਨੇ 2 ਏਕੜ ਜਗ੍ਹਾ ਐਲੋਕੇਟ ਕੀਤੀ ਸੀ। ਜਦੋਂ ਆਲਮੋਸਟ 90% ਕੰਸਟਰਕਸ਼ਨ ਦਾ ਕੰਮ ਹੋ ਗਿਆ, ਸਿਵਲ ਵਰਕ ਹੋ ਗਿਆ, ਉੱਥੋਂ ਇੱਕ ਬੰਦਾ ਉੱਠ ਕੇ ਕਹਿਣ ਲੱਗਾ ਕਿ ਇਹ ਮੇਰੀ ਜ਼ਮੀਨ, ਮੇਰੀ ਜ਼ਮੀਨ।
ਹੂੰ
ਉਹ ਮਾਮਲਾ ਹਾਈ ਕੋਰਟ 'ਚ ਪਿਆ। I think ਇਹੋ ਜਿਹੇ ਮਾਮਲੇ ਜਦੋਂ ਹੋਣ, ਸਰਕਾਰਾਂ ਨੂੰ ਮੇਰੇ ਖਿਆਲ ਤੁਹਾਡੀ ਸੁਸਾਇਟੀ ਤੇ ਇੰਪੈਕਟ ਆ ਰਿਹਾ। ਸਰਕਾਰਾਂ ਨੂੰ ਫੈਸਲਾ ਕਰਨਾ ਚਾਹੀਦਾ ਕਿ ਉਹ ਬੰਦੇ ਨੂੰ ਇੱਕ ਦੱਸ ਦਿੱਤਾ ਜਾਏ ਕਿ ਅਸੀਂ ਇਹਦੇ ਕਮਰਸ਼ੀਅਲ ਰੇਟ ਤੇ ਜਗ੍ਹਾ ਦੇ ਪੈਸੇ ਜਮ੍ਹਾਂ ਕਰਾਤੇ ਨੇ, ਜੋ ਫੈਸਲਾ ਹੋਏਗਾ ਉਹਦੇ ਅਕੋਰਡਿੰਗਲੀ ਕਰ ਲਾਂਗੇ। ਅਸੀਂ ਹੁਣ ਕੰਮ ਕਰਕੇ ਕੰਪਲੀਟ ਕਰਕੇ ਇਹ ਪ੍ਰੋਜੈਕਟ ਇੰਪਲੀਮੈਂਟ ਕਰ ਰਹੇ। ਇਹ ਕਰਨ ਦੀ ਲੋੜ ਹੈ, ਇਹ ਨਹੀਂ ਹੋ ਰਿਹਾ। ਇਸ ਕਰਕੇ ਬੁੱਢੇ ਨਾਲਾ ਅਜੇ ਵੀ। ਮੈਂ ਤੁਹਾਡੇ ਨਾਲ ਜਿਹੜਾ ਹੋਰ ਸ਼ੇਅਰ ਕਰਨਾ ਚਾਹਾਂਗਾ, ਇਹ ਜਿਹੜੇ STPs ਲਾਣੇ ਸੀ, ਇੱਕ 225 ਦਾ, ਇੱਕ 60 ਦਾ, ਜਿਹੜੇ ਪੁਰਾਣੇ ਚਾਰ ਲੱਗੇ ਹੋਏ ਸੀ ਉਹ ਰੀਜੂਵੀਨੇਟ ਕਰਨੇ ਸੀ, ਸਾਰਾ ਕੁਝ ਹੋਣ ਦੇ ਬਾਵਜੂਦ ਵੀ ਜਿਹੜੇ ਨਵੇਂ STP ਲੱਗੇ ਨੇ ਉਹਦੇ 'ਚ ਜਿਹੜੀ ਇਹ ਕਿਹਾ ਗਿਆ ਕਿ ਉਹਦੀ BOD treatment the, it brings down the BOD less than 20 milligram per ppm ਤੋਂ। ਮੈਂ ਅੱਜ ਹੀ ਡਾਟਾ ਦੇਖ ਰਿਹਾ ਸੀਗਾ, ਸਟੇਟਸ 2 ਮਹੀਨੇ ਦਾ ਸਟੇਟਸ ਹੈ। ਇੱਕ 24 ਜੂਨ ਦੀ ਟੈਸਟ ਰਿਪੋਰਟ ਹੈ ਮੇਰੇ ਕੋਲ, ਇੱਕ ਜਿਹੜੀ ਹੈਗੀ ਹੈ 30 ਜੁਲਾਈ ਦੀ, 3 ਜਾਂ 4 ਜੁਲਾਈ ਦੀ ਰਿਪੋਰਟ ਹੈ। ਉਹਦੇ ਵਿੱਚ ਜਿਹੜਾ ਜਮਾਲਪੁਰ ਟਰੀਟਮੈਂਟ ਸਿਸਟਮ ਲੱਗਿਆ, ਉਹ ਜੂਨ 'ਚ ਤਾਂ ਜਿਹੜੀ BOD treatment ਤੋਂ ਬਾਅਦ ਸਿੱਟ ਰਿਹਾ 10-15 ਹੈ, ਜਿਹੜੀ ਉਹ ਜੁਲਾਈ 'ਚ BOD treat ਕਰਕੇ ਸਿੱਟ ਰਿਹਾ ਪਾਣੀ ਦੀ ਬੁੱਢੇ ਨਾਲੇ 'ਚ, ਉਹਦੀ 28 ਹੈ, which is much more than what is required. ਫਿਰ ਵਲੀਪੁਰ ਜਾ ਕੇ ਜਦੋਂ ਇਹਨਾਂ ਦਿਨਾਂ 'ਚ ਜਾ ਕੇ ਪਾਣੀ ਉੱਥੇ ਮਿਲਿਆ, ਉੱਥੇ BOD 80 ਤੋਂ 95 ਹੈ। ਜੂਨ 'ਚ 80 ਸੀ, ਜੁਲਾਈ 'ਚ 95 ਸੀ। That means ਮੈਂ ਦੋ ਤਿੰਨ ਜਿਹੜੀਆਂ ਗੱਲਾਂ ਕਹਿ ਰਿਹਾ ਸੀਗਾ ਕਿ ਸਾਨੂੰ ਸਲੱਜ ਰਿਮੂਵ ਕਰਨੀ ਚਾਹੀਦੀ ਹੈ, ਇਹਦੀ ਟਰੀਟਮੈਂਟ ਐਫੀਸ਼ੀਐਂਸੀ ਵਧਾਉਣੀ ਚਾਹੀਦੀ ਹੈ। ਇੱਕ ਤਾਂ ਜਿਹੜਾ ਅਸੀਂ ਅਨਟਰੀਟਡ ਅਜੇ ਤੱਕ ਪਾ ਰਹੇ, ਉਹਨੂੰ ਸਿਸਟਮ ਆਪਰੇਟਿਵ ਕਰਕੇ ਸਾਰਾ ਬੰਦ ਕਰਨਾ ਚਾਹੀਦਾ। ਦੂਸਰਾ ਜਿਹੜਾ ਸਾਨੂੰ ਸਲੱਜ ਹੈਗੀ ਹੈ, ਉਹਦੀ ਡੀਸਲੱਜਿੰਗ ਕਰਕੇ ਉੱਪਰਲੀ ਚੱਕ ਕੇ ਉਹਦੀ ਬਿਲਡ ਅਪ ਕਰਨੀ ਚਾਹੀਦੀ ਹੈ ਤਾਂ ਕਿ ਉਹਦੀ ਸੈਲਫ ਪਿਊਰੀਫਿਕੇਸ਼ਨ ਕੈਪੇਬਿਲਿਟੀ ਬਣੇ। ਤੀਸਰਾ ਜਿਹੜਾ ਹੈਗਾ, ਸਾਨੂੰ ਫੈਂਸਿੰਗ ਕਰਨੀ ਚਾਹੀਦੀ ਤਾਂ ਕਿ ਲੋਕੀ ਆਉਂਦੇ ਜਾਂਦੇ ਜੋ ਉਹਨਾਂ ਦੇ ਹੱਥ ਸਿੱਟ ਨਾ ਸਕਣ। ਤੇ ਚੌਥਾ ਜਿਹੜਾ ਪੁਆਇੰਟ ਹੈਗਾ, ਸਾਨੂੰ ਕਿਸੇ ਨੈਸ਼ਨਲ ਏਜੰਸੀ ਤੋਂ ਜਾਂ ਆਰਗੇਨਾਈਜੇਸ਼ਨ ਤੋਂ ਇਹ ਸਰਵੇ ਕਰਾ ਲੈਣਾ ਚਾਹੀਦਾ ਹੈ, ਡਾਟਾ ਬੈਂਕ ਬਿਲਡ ਅਪ ਕਰਨਾ ਚਾਹੀਦਾ ਕਿ ਸਾਡੇ ਮਾਲਵਾ ਬੈਲਟ ਦੇ ਡਿਸਟ੍ਰਿਕਟ ਤੇ ਰਾਜਸਥਾਨ 'ਚ ਕਿਹੋ ਜਿਹੀਆਂ ਬਿਮਾਰੀਆਂ ਹੋ ਰਹੀਆਂ, ਉਹਨੂੰ ਅਸੀਂ ਕਿਵੇਂ ਰੋਕ ਸਕਦੇ।
ਜਿਹੜੀਆਂ ਕਿ ਪ੍ਰਭਾਵ ਬੁੱਢੇ ਨਾਲੇ ਦੇ ਪਾਣੀ ਦੇ ਕਰਕੇ
ਪਾਣੀ ਦੇ ਕਰਕੇ, ਕਿਉਂਕਿ ਉਹ ਲੋਕ ਪਾਣੀ ਪੀਂਦੇ ਨੇ, ਪਾਣੀ ਪੀਂਦੇ ਨੇ।
ਪਰ ਮਰਵਾਹਾ ਸਾਹਿਬ, ਗਰਾਊਂਡ ਪੱਧਰ ਤੇ ਜੇ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਕੀ ਸਮਰੱਥਾ ਨਹੀਂ ਸੀ ਕਿ ਸਰਕਾਰਾਂ ਦੇ ਕੋਲੇ ਜਾਂ ਸਿਸਟਮ ਦੇ ਵਿੱਚ ਹੀ ਕਮਜ਼ੋਰੀ ਹੈ, ਵੀਕਨੈਸ ਇੰਨੀ ਹੈ, ਸਿਸਟਮ ਇੰਨਾ ਵੀਕ ਹੈ ਕਿ ਬੁੱਢਾ ਨਾਲਾ ਹੀ ਠੀਕ ਨਹੀਂ ਹੋ ਪਾ ਰਿਹਾ? ਕਿਉਂਕਿ ਐਡੀ ਜੇ ਸਰਕਾਰ ਦੀ ਕੋਈ will power ਹੋਵੇ, ਸਿਸਟਮ ਦੀ will power ਹੋਵੇ ਤਾਂ ਠੀਕ ਹੋ ਸਕਦਾ।
ਹੋ ਸਕਦਾ, ਬਿਲਕੁਲ ਹੋ ਸਕਦਾ। ਮੈਂ ਤੁਹਾਡੇ ਨਾਲ ਸਾਂਝਾ ਕੀਤਾ ਕਿ ਜਦੋਂ ਪ੍ਰੈਸ਼ਰ ਬਿਲਡ ਅਪ ਕੀਤਾ, ਉਦੋਂ ਪ੍ਰੋਜੈਕਟ ਵੀ ਬਣਿਆ ਤੇ ਪੈਸੇ ਵੀ ਆਏ। ਸੋ that means ਕਿਤੇ ਨਾ ਕਿਤੇ ਇਹ ਕਮੀ ਹੈ।
ਜਿਹੜੀ ਇਹਦੀ ਕਿ ਸਰਕਾਰ ਦੀ ਵਿਲ ਦੇ ਵਿੱਚ ਕਮੀ ਹੈ, ਜਿਹਦੇ ਕਰਕੇ ਪ੍ਰੋਜੈਕਟ ਨਹੀਂ।
ਕਾਲੇ ਪਾਣੀਆਂ ਦਾ ਮੋਰਚਾ ਲੱਗਣ ਜਾ ਰਿਹਾ ਸੀਗਾ, ਉੱਥੇ ਕੁਝ ਲੋਕ ਇਕੱਠੇ ਹੋਏ, ਇੱਕ ਲੁਧਿਆਣਾ ਦੇ ਵਿੱਚ ਕਾਫੀ ਵੱਡੀ ਰੈਲੀ ਵੀ ਕੀਤੀ ਉਹਨਾਂ ਨੇ, ਮਾਰਚ ਕੀਤਾ। ਉਹ ਕਹਿੰਦੇ ਕਿ ਅਸੀਂ ਬੰਨ ਲਾ ਦਾਂਗੇ ਬੁੱਢੇ ਨਾਲੇ ਨੂੰ ਜੇ ਇਹ ਸਿਚੁਏਸ਼ਨ ਠੀਕ ਨਾ ਹੋਈ ਤਾਂ। ਤੁਹਾਨੂੰ ਲੱਗਦਾ ਕਿ ਬੰਨ ਲਾਉਣਾ ਇੱਕ ਸੋਲੂਸ਼ਨ ਹੈਗਾ ਕਿ ਨਹੀਂ?
ਉਹ ਮੇਰੇ ਖਿਆਲ ਸੋਲੂਸ਼ਨ ਨਹੀਂ ਹੈ, ਪਰ ਸਾਨੂੰ ਵੇ ਆਊਟ ਲੱਭ ਕੇ ਜਲਦੀ ਤੋਂ ਜਲਦੀ ਜਿਹੜੇ ਕੰਪੋਨੈਂਟ ਇਨਕੰਪਲੀਟ ਨੇ, ਉਹ ਕਰਕੇ ਟਰੀਟਮੈਂਟ ਸਿਸਟਮ ਨੂੰ 100% ਪਰਫੈਕਟ ਕਰਨਾ ਚਾਹੀਦਾ। ਜਿਹੜੇ ਕਾਲੇ ਮੋਰਚੇ ਦੇ ਕੁਝ ਲੋਕ, ਮੈਂ ਜਦੋਂ ਚੇਅਰਮੈਨ ਸੀ, ਮੇਰੇ ਕੋਲ ਆਉਂਦੇ ਸੀ, ਜਿਹੜੇ ਅੱਜ ਦੀ ਤਰੀਕ 'ਚ ਆਪਣੇ ਵਿਧਾਨ ਸਭਾ ਦੇ ਸਪੀਕਰ ਨੇ, ਹਾਂ, ਤੇ ਅਮਨ ਅਰੋੜਾ, ਇਹ ਦੋਨੋਂ ਮੇਰੇ ਕੋਲ ਆਉਂਦੇ ਸੀ।
ਸੰਧਵਾਂ ਸਾਹਿਬ।
ਮੈਂ ਇਹਨਾਂ ਦੀ ਗੱਲ ਸੁਣਦਾ ਸੀ। ਮੈਂ ਇਹਨਾਂ ਨੂੰ ਕਹਿੰਦਾ ਸੀ ਕਿ ਦੇਖੋ, ਇਹ ਐਕਸ਼ਨ ਮੈਂ ਲੈ ਰਿਹਾ ਹੈਗਾ। ਇਹਨਾਂ ਨੂੰ ਮੇਰੇ ਨਾਲੋਂ ਜ਼ਿਆਦਾ ਇਸ ਪ੍ਰੋਬਲਮ ਦਾ ਪਤਾ ਹੈ। ਇਸ ਕਰਕੇ ਇਹਨਾਂ ਦਾ ਰੋਲ ਮੈਨੂੰ ਅੱਜ ਦੀ ਤਰੀਕ 'ਚ ਲੱਗਦਾ ਕਿ ਬਹੁਤ ਇੰਪੋਰਟੈਂਟ ਹੈ। ਇਹਨਾਂ ਨੂੰ ਇੰਪੋਰਟੈਂਟ ਇਸ ਕਰਕੇ ਇਹਨਾਂ ਦੇ ਨਾਲ ਰਾਜਸਥਾਨ ਤੋਂ ਵੀ ਲੋਕੀ ਆ ਜਾਂਦੇ ਸੀ। ਦੋ
ਆਉਂਦੇ ਸੀ, ਇਵਨ ਹਨੂਮਾਨਗੜ੍ਹ ਤੋਂ, ਗੰਗਾਨਗਰ ਤੋਂ ਬਹੁਤ ਸਾਰੇ ਲੋਕ ਆਉਂਦੇ ਸੀਗੇ।
ਮੇਰੇ ਆਫਿਸ ਦੇ ਬਾਹਰ ਤਿੰਨ ਤਿੰਨ ਚਾਰ ਚਾਰ ਸੌ ਬੰਦੇ ਆਉਂਦੇ ਸੀ, ਆ ਕੇ ਬੈਠਦੇ ਸੀ। ਉਹਨਾਂ ਨੂੰ ਮੈਂ ਇੱਕ ਹੀ ਗੱਲ ਕਹਿੰਦਾ ਹੁੰਦਾ ਸੀ ਕਿ ਤੁਹਾਨੂੰ ਆਉਣ ਦੀ ਲੋੜ ਨਹੀਂ, ਮੈਨੂੰ ਵੀ ਪਤਾ ਹੈ ਕਿ ਇਹ ਪ੍ਰੋਬਲਮ ਹੈ। I'm making my efforts, best possible efforts to improve the thing.
ਕਿਉਂਕਿ ਉੱਥੇ ਰਾਜਸਥਾਨ 'ਚ ਵੀ ਮਰਵਾਹਾ ਸਾਹਿਬ ਇਸ ਚੀਜ਼ ਨੂੰ ਲੈ ਕੇ ਇਸ਼ੂ ਉੱਠਿਆ। ਉੱਥੇ ਜ਼ਿਲ੍ਹਾ ਪ੍ਰਮੁੱਖ ਸੀਗੇ ਸ਼ੋਭਾ ਸਿੰਘ ਡੁੱਡੀ, ਲੇਡੀ ਸੀਗੇ, ਉਹਨਾਂ ਦੇ ਨਾਲ ਸ਼ਬਨਮ ਗੁਦਾਰਾ, ਉਹ ਕਾਫੀ ਉਹਨਾਂ ਨੇ ਵਿੰਗ ਬਣਾਇਆ ਸੀ ਪਾਣੀ ਨੂੰ ਲੈ ਕੇ। ਤੁਹਾਡੇ ਕੋਲੇ ਵੀ ਆਉਂਦੇ ਰਹੇ, ਤੁਸੀਂ ਜ਼ਿਕਰ ਕੀਤਾ, ਪੰਜਾਬ 'ਚ ਇੱਥੇ ਕਰਦੇ ਰਹੇ। ਈਵਨ ਸੰਧਵਾਂ ਸਾਹਿਬ ਨੇ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਵੀ ਇਹ ਇਸ਼ੂ ਰੇਜ਼ ਕੀਤਾ। ਇਸ਼ੂ ਉਹਨਾਂ ਨੇ ਕਿਹਾ ਕਿ ਅਸੀਂ ਇਸ ਮਸਲੇ ਤੇ ਗੱਲ ਕਰ ਰਹੇ ਹਾਂ, ਕਿਉਂਕਿ ਮਨਪ੍ਰੀਤ ਇਆਲੀ ਹੁਣਾਂ ਨੇ ਇਹ ਇਸ਼ੂ ਚੁੱਕਿਆ ਸੀਗਾ ਵਿਧਾਨ ਸਭਾ ਦੇ ਵਿੱਚ। ਪਰ ਗਰਾਊਂਡ ਤੇ ਤੁਹਾਨੂੰ ਲੱਗਦਾ ਕਿ ਹੁਣ ਜਿੱਦਾਂ ਗਵਰਨਰ ਨੇ ਵੀ ਨੋਟਿਸ ਲਿਆ, ਕੋਈ ਵਰਕ ਸ਼ੁਰੂ ਹੋ ਜਾਊਗਾ?
ਮੈਨੂੰ ਲੱਗਦਾ ਕਿ ਹੋਣਾ ਵੀ ਚਾਹੀਦਾ ਹੈਗਾ ਤੇ ਜਿਹੜੇ ਆਪਣੇ ਸੰਧੂ ਸਾਹਿਬ ਦੇ ਸੁਝਾਅ ਨੇ, ਉਹ ਬਹੁਤ ਹੀ ਅੱਛੇ ਨੇ। ਉਹ ਪ੍ਰੈਕਟੀਕਲ ਗੱਲ ਕਰ ਰਹੇ ਨੇ ਕਿ ਸਾਨੂੰ ਇਹ ਜਿਹੜੇ ਇਸ਼ੂਜ਼ ਨੇ, ਇਹਨਾਂ ਨੂੰ ਦੇਖਣਾ ਚਾਹੀਦਾ ਤੇ ਇਹਨਾਂ ਦੇ ਸੋਲੂਸ਼ਨ ਲੱਭਣੇ ਚਾਹੀਦੇ।
ਕੀ ਐਕਚੁਅਲ ਦੇ ਵਿੱਚ ਕੀ ਨੇ ਉਹ ਸੁਜੈਸ਼ਨਸ ਜਿਹੜੇ ਤੁਸੀਂ ਕਹਿ ਰਹੇ ਹੋ ਸੰਧੂ ਸਾਹਿਬ ਨੇ?
ਸੰਧੂ ਸਾਹਿਬ ਨੇ ਪਹਿਲਾਂ ਤਾਂ ਇਹ ਕਿਹਾ ਕਿ ਸਾਨੂੰ ਵਲੀਪੁਰ ਤੋਂ ਲੈ ਕੇ ਰਾਜਸਥਾਨ ਤੱਕ ਇੱਕ ਡਾਟਾ ਜਨਰੇਟ ਕਰਨਾ ਚਾਹੀਦਾ, ਕਿਉਂਕਿ ਸਾਨੂੰ ਪਤਾ ਤਾਂ ਹੋਵੇ ਕਿ ਸਾਡੇ ਕਿੰਨੇ ਕੁ ਲੋਕ ਕਿਹੜੀ ਬਿਮਾਰੀ ਨਾਲ, ਇਹ ਪਾਣੀ ਕਰਕੇ ਬਿਮਾਰ, ਠੀਕ ਹੈ। ਉਹ ਜੇ ਸਾਡੇ ਕੋਲ ਡਾਟਾ ਹੋਏਗਾ, ਕੁਝ ਪੇਸ਼ੈਂਟ ਉਹਦੇ ਕੋਲ ਇਨੀਸ਼ੀਅਲ ਸਟੇਜ ਤੇ ਹੋਣਗੇ, ਕੁਝ ਲਾਸਟ ਸਟੇਜ ਤੇ ਹੋਣਗੇ, ਉਹਨਾਂ ਦਾ ਟਰੀਟਮੈਂਟ ਦਾ ਉਹੋ ਜਿਹਾ ਇੰਪੈਕਟ ਹੈ, ਉਹ ਜਿਹਾ ਸਾਨੂੰ ਵੇ ਆਊਟ ਲੱਭਣਾ ਪਏਗਾ ਤਾਂ ਕਿ ਜਿਹੜੇ ਪੇਸ਼ੈਂਟ ਠੀਕ ਹੋ ਸਕਦੇ ਨੇ, ਉਹਨਾਂ ਦਾ ਤਾਂ ਅਸੀਂ ਖਿਆਲ ਕਰ ਸਕੀਏ। ਦੂਜਾ ਜਿਹੜਾ ਉਹਨਾਂ ਨੇ ਕਿਹਾ ਹੈਗਾ ਕਿ ਜਿਹੜਾ ਫੈਂਸਿੰਗ ਦਾ ਇਸ਼ੂ, ਇਹ ਕਿਉਂਕਿ ਮੇਰੇ ਨਾਲ ਗੱਲ ਹੋਈ ਸੀ, ਇਹ ਉਹਨਾਂ ਨੇ ਬੜੇ ਪੁਰਜੋਰ ਨਾਲ ਉੱਥੇ ਉਠਾਇਆ। ਦੂਜਾ ਇਹਨਾਂ ਨੇ ਇਹ ਕਿਹਾ ਸੀਗਾ ਕਿ ਡੀਸਿਲਟਿੰਗ ਦਾ ਇਸ਼ੂ ਕਰਨਾ ਚਾਹੀਦਾ। ਜਿਹੜੇ ਕੰਪੋਨੈਂਟ ਸਾਡੇ ਕੰਪਲੀਟ ਨਹੀਂ ਹੈ, ਉਹ ਕੰਪਲੀਟ ਕਰਕੇ we should make this project 100% operational so that ਇਹ ਸਾਨੂੰ ਪਤਾ ਤਾਂ ਲੱਗ ਸਕੇ ਕਿ ਇੰਨੇ ਪੈਸੇ ਖਰਚਣ ਤੋਂ ਬਾਅਦ ਸਾਡੇ ਟਰੀਟਮੈਂਟ ਸਿਸਟਮ ਦੇ ਨਾਲ ਟਰੀਟਮੈਂਟ ਹੋ ਵੀ ਰਹੀ ਕਿ ਨਹੀਂ, ਤਾਂ ਹੀ ਪਤਾ ਲੱਗੇਗਾ ਨਾ। ਤੇ ਅਸੀਂ ਸਿਸਟਮ ਦੀਆਂ ਗਲਤੀਆਂ ਤਾਂ ਤਾਂ ਕੱਢ ਸਕਾਂਗੇ ਕਿ ਇਹ ਟਰੀਟਮੈਂਟ ਸਿਸਟਮ ਦੀ ਐਫੀਸ਼ੀਐਂਸੀ ਘੱਟ ਹੈ ਕਿ ਜ਼ਿਆਦਾ ਹੈ ਕਿ ਹੈ ਹੀ ਨਹੀਂ। ਇਹਦਾ ਤਾਂ ਹੀ ਦੇਖ ਸਕਾਂਗੇ ਜੇ ਸਾਡਾ ਸਿਸਟਮ ਸਾਰਾ ਕੰਪਲੀਟ ਚੱਲਦਾ ਹੋਵੇ।
ਠੀਕ ਹੈ ਮਰਵਾਹਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਔਰ ਮੈਨੂੰ ਲੱਗਦਾ ਹੈ ਕਿ ਜਿਹੜੀਆਂ ਤੁਸੀਂ ਗੱਲਾਂ ਕੀਤੀਆਂ ਬਿਲਕੁਲ ਪ੍ਰੈਕਟੀਕਲ ਗੱਲ ਨੇ, ਕੋਈ ਹਵਾ ਦੇ ਵਿੱਚ ਨਹੀਂ, ਕਿਉਂਕਿ ਤੁਸੀਂ ਉਸ ਅਹੁਦੇ ਤੇ ਰਹੇ ਹੋ, ਰੇਡਸ ਵੀ ਕਰਦੇ ਰਹੇ ਹੋ, ਜਾ ਜਾ ਕੇ ਦੇਖਦੇ ਵੀ ਰਹੇ ਹੋ ਚੀਜ਼ਾਂ ਨੂੰ। ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਔਰ ਪ੍ਰੈਕਟੀਕਲ ਚੀਜ਼ਾਂ ਮੈਨੂੰ ਲੱਗਦਾ ਕਿ ਲੋਕਾਂ ਤੱਕ ਵੇ ਆਊਟ ਹੋਣਗੀਆਂ। ਤਾਂ SS Marwaha ਸਾਹਿਬ ਸਾਡੇ ਨਾਲ ਸੀਗੇ, ਜੋ ਕਿ ਪੰਜਾਬ Pollution Control Board ਦੇ ਚੇਅਰਮੈਨ ਰਹੇ ਨੇ ਔਰ ਬਹੁਤ ਹੀ ਪ੍ਰੈਕਟੀਕਲ ਜਾਣਕਾਰੀਆਂ ਇਹਨਾਂ ਨੇ ਸਾਂਝੀਆਂ ਕੀਤੀਆਂ ਜਿਸ ਤਰੀਕੇ ਦੇ ਨਾਲ, ਕਿਉਂਕਿ ਖੁਦ ਵੀ ਚੇਅਰਮੈਨ ਰਹੇ ਔਰ ਮੌਕੇ ਦੇ ਉੱਪਰ ਜਿਹੜੀਆਂ ਜਿਹੜੀਆਂ ਚੀਜ਼ਾਂ ਯੂਟੀਲਾਈਜ਼ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਔਰ ਕਿਹੜੀਆਂ ਖਾਮੀਆਂ ਰਹੀਆਂ ਸਿਸਟਮ ਦੇ ਵਿੱਚ, ਕਿਉਂ ਨਹੀਂ ਉਹ ਚੀਜ਼ਾਂ ਅੱਗੇ ਵਰਕਆਊਟ ਕਰ ਪਾਈਆਂ, ਉਹਨਾਂ ਦੇ ਬਾਰੇ ਵੀ ਡਿਸਕਸ ਉਹਨਾਂ ਨੇ ਕੀਤਾ ਤੇ ਨਾਲ ਹੀ ਸੁਝਾਅ ਦਿੱਤੇ ਆ। ਨਾਲ ਹੀ ਇਹਨਾਂ ਨੇ ਹਵਾਲਾ ਦਿੱਤਾ ਸਤਨਾਮ ਸਿੰਘ ਸੰਧੂ ਹੁਣਾਂ ਦਾ ਵੀ ਕਿ ਉਹਨਾਂ ਨੇ ਜਿਹੜੀਆਂ ਸੁਜੈਸ਼ਨਸ ਦਿੱਤੇ ਆ, ਕਿਉਂਕਿ ਲੋਕਾਂ ਨੂੰ ਬਿਮਾਰੀਆਂ ਹੋ ਰਹੀਆਂ, ਕਿਸੇ ਨੂੰ ਕੈਂਸਰ ਹੋ ਰਿਹਾ, ਕਾਲਾ ਪੀਲੀਆ ਹੋ ਰਿਹਾ ਔਰ ਜਿਹੜੇ ਲੋਕ ਬਿਲਕੁਲ ਬੁੱਢੇ ਨਾਲੇ ਦੇ ਕੋਲ ਆ ਜਾਂ ਉੱਥੋਂ ਜਿਹੜਾ ਅੱਗੇ ਪਾਣੀ ਜਾਂਦਾ, ਅੱਗੇ ਪਾਣੀ ਰਾਜਸਥਾਨ ਤੱਕ ਜਾਂਦਾ, ਉੱਥੇ ਲੋਕ ਪੀ ਕੇ ਬਿਮਾਰ ਹੋ ਰਹੇ, ਉਹਨਾਂ ਦਾ ਡੇਟਾ ਇੱਕ ਤਿਆਰ ਕਰਨਾ ਚਾਹੀਦਾ ਹੈ। ਤਾਂ ਔਰ ਇਸ ਦੇ ਨਾਲ ਨਾਲ ਹੀ ਸਾਨੂੰ ਇਨੀਸ਼ੀਅਲੀ ਇਸ ਬੁੱਢੇ ਨਾਲੇ ਦੇ ਉੱਪਰ ਵਰਕ ਕਰਨਾ ਚਾਹੀਦਾ। ਸੁਜੈਸ਼ਨ ਜਿਹੜੇ ਇਹਨਾਂ ਨੇ ਦਿੱਤੇ ਆ, ਦੇਖਦੇ ਹਾਂ ਕਿ ਸਰਕਾਰ ਤੱਕ ਕੋਸ਼ਿਸ਼ ਹੋਏਗੀ ਕਿ ਇਹਨਾਂ ਨੂੰ ਪਹੁੰਚਾਇਆ ਜਾਵੇ ਔਰ ਕਦੋਂ ਤੱਕ ਇਸ ਮਸਲੇ ਨੂੰ ਸੌਰਟ ਆਊਟ ਕੀਤਾ ਜਾਂਦਾ ਹੈ, ਦੇਖਣਾ ਹੋਏਗਾ।